ਪੰਜਾਬ ਦੇ ਵਿੱਚ ਇੱਕ ਹੋਰ ਨੁਕਰੇ ਘੋੜੇ ਦੀ ਹਿੱਲ-ਜੁਲ ਹੋਈ ਆ ਦੋਸਤੋ। ਸਰਜੀਤ ਸਿੰਘ ਤੇ ਅਵਤਾਰ ਸਿੰਘ, ਪਿੰਡ ਗਿੱਲ, ਉਹਨਾਂ ਨੇ ਨਵਾਂ ਨੁਕਰਾ ਘੋੜਾ ਲਿਆਂਦਾ ਗਾ ਦੁਰਗਾਪੁਰ ਵਾਲੇ ਗੋਪੀ ਤੋਂ। ਸੋ ਸਾਰੀ ਫੈਮਿਲੀ ਨੂੰ ਆਪਾਂ ਪਹਿਲਾਂ ਆਪਣੇ ਚੈਨਲ ਬੰਨੀਓ ਵਧਾਈਆਂ ਦਿੰਨੇ ਆ। ਬਾਈ ਜੀ ਹੋਣਾਂ ਨੇ ਦੋ ਕੁ ਸਾਲਾਂ ਤੋਂ ਆ ਜਿਹੜੀ ਫਾਰਮ ਦੇ ਉੱਤੇ ਕਲੈਕਸ਼ਨ ਕਰਨੀ ਸ਼ੁਰੂ ਕੀਤੀ ਆ। ਪਹਿਲਾਂ ਇਹ ਤੋਰੇ ਵਾਲੇ ਜਾਨਵਰ ਰੱਖਦੇ ਆ, ਘੋੜੇ ਇਹਨਾਂ ਦੇ ਕੋਲੇ ਰੇਵੀਆ ਚਾਲ ਕੰਪੀਟੀਸ਼ਨ ਵਾਲੇ ਬਹੁਤ ਜ਼ਿਆਦਾ ਚੰਗੇ ਆ ਗਏ, ਤੇ ਹੁਣ ਇਹਨਾਂ ਨੇ ਸਟੱਡ ਸਰਵਿਸ ਵਾਸਤੇ ਘੋੜੇ ਲਿਆਂਦੇ ਆ ਫਾਰਮ ਦੇ ਉੱਤੇ। ਇਸ ਵੀਡੀਓ ਦੇ ਵਿੱਚ ਨਾਲੇ ਤਾਂ ਤੁਹਾਨੂੰ ਆਪਾਂ ਇਹ ਨਵਾਂ ਨੁਕਰਾ ਘੋੜਾ ਦਿਖਾਵਾਂਗੇ। ਬਹੁਤ ਸੋਹਣੇ ਰਿਜ਼ਲਟ ਆਏ ਵੇ ਇਸ ਘੋੜੇ ਦੇ। ਸਮੁੰਦਰ ਘੋੜੇ ਦਾ ਬੱਚਾ ਗਾ ਇਹ। ਜੇ ਆਪਾਂ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਇਹਦੀ ਮਾਂ ਡੋਡਾਂ ਵਾਲੇ ਰਾਜੂ ਦੀ ਧੀ ਆ। ਸੋ ਰਿਜ਼ਲਟ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿੱਥੋਂ ਤੱਕ ਹੋ ਸਕਿਆ। ਤੇ ਬਾਕੀ ਸਾਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਚਾਅ ਹੋਇਆ ਘੋੜਾ ਆਏ ਦਾ, ਸ਼ੌਂਕ ਬੜਾ ਗਾ ਬਾਈ ਵਰਗਿਆਂ ਨੂੰ, ਘੋੜਾ ਚੰਗਾ ਵੀ ਬਹੁਤ ਆ। ਆ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਦਿਖਾਈ ਦੇ ਜਾਣਾ। ਉਮਰ ਜਿਵੇਂ ਬਾਈ ਵਰਗਿਆਂ ਨੇ ਦੱਸਿਆ ਵੀ ਹਾਲੇ ਇਹਦੀ ਪੰਜ ਕੁ ਸਾਲ ਹੋਈ ਆ ਤੇ ਛਿਆਹਠ ਇੰਚ ਕੱਦ ਕਰ ਗਿਆ। ਗੁਲਾਬੀ ਗਲੂਬੀ ਬਹੁਤ ਆਗਾ। ਤੇ ਮੂੰਹ ਮਹਾਂਦਰਾ ਤੁਸੀਂ ਇਹਦਾ ਚੈੱਕ ਕਰੋ, ਕੰਨਾਂ ਦੀ ਕੁਆਲਿਟੀ ਬੜੀ ਆ, ਕੁੰਡੀ ਵਾਲਾ ਛੋਟਾ ਕੰਨ ਆਗਾ, ਲੈਂਥ ਲੁੰਥ ਬੜੀ ਆ ਗਈ, ਗੁਲਾਬੀਪਣ ਬਹੁਤ ਜ਼ਿਆਦੇ ਆ। ਤੇ ਬਾਕੀ ਸਭ ਤੋਂ ਵੱਡੀ ਗੱਲ ਆ ਜਿਹੜੀ, ਘੋੜੇ ਦੇ ਵਿੱਚ ਕਰੰਟ ਅਗਰੈਸ਼ਨ ਬੜਾ ਗਾ। ਐ ਨਹੀਂ ਹੈਗਾ ਵੀ ਘੋੜਾ ਸੁਸਤ ਜਿਹਾ ਹੋ ਕੇ ਖੜਾ ਰਹੂਗਾ, ਸੁੰਬਾ ਸਾਂਬਾਂ ਦਾ ਵੀ ਮਜ਼ਬੂਤ ਆ। ਆ ਤੁਸੀਂ ਦੇਖ ਸਕਦੇ ਹੋ ਕੁਆਲਿਟੀ ਵਾਈਜ਼ ਘੋੜਾ ਬਹੁਤ ਜ਼ਿਆਦਾ ਚੰਗਾ। ਫੀਸ ਵੀ ਬਾਈ ਵਰਗੇ ਕਹਿੰਦੇ ਆਪਾਂ ਇਹਦੀ ਸਿਰਫ ਪੱਚੀ ਹਜ਼ਾਰ ਰੁਪਈਏ ਹੀ ਰੱਖਣੀ ਆ। ਸੋ ਇੱਕ ਬਹੁਤ ਜ਼ਿਆਦਾ ਸੋਹਣੀ ਵਛੇਰੀ ਇਹਦੀ ਆਈ ਵੀ ਆ ਗੋਪੀ ਦੁਰਗਾਪੁਰ ਵਾਲੇ ਦੇ ਹੀ ਘਰੇ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਬਾਕੀ ਕਮੈਂਟ ਕਰਕੇ ਬਾਈ ਨੂੰ ਵਧਾਈਆਂ ਜ਼ਰੂਰ ਦੇ ਦਿਓ, ਬਾਈ ਸਰਜੀਤ ਸਿੰਘ ਨੂੰ ਤੇ ਅਵਤਾਰ ਸਿੰਘ ਨੂੰ, ਪਿੰਡ ਗਿੱਲਾਂ ਵਾਲਿਆਂ ਨੂੰ ਵਧਾਈਆਂ ਜ਼ਰੂਰ ਦੇ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਘੋੜਾ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਦੂਜਾ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਆ ਮਾਰਵਾੜੀ ਘੋੜਾ, ਜਿਹੜਾ ਕਿ ਸੁੰਦਰ ਘੋੜੇ ਦਾ ਪੋਤਾ ਤੇ ਅਤੀ ਸੁੰਦਰ ਦਾ ਬੱਚਾ ਗਾ। ਤਿੰਨ ਪੈਰ ਚਿੱਟੇ ਤੇ ਮੱਥੇ ਤੇ ਇਹਦੇ ਬਹੁਤ ਸੋਹਣਾ ਬਲੇਜ ਆ। ਇਸ ਘੋੜੇ ਦੇ ਵੀ ਰਿਜ਼ਲਟ ਬਾਕਮਾਲ ਆਏ ਵੇ ਆ, ਕੁਆਲਿਟੀ ਵਾਈਜ਼ ਇਹ ਵੀ ਘੋੜਾ ਬਹੁਤ ਜ਼ਿਆਦਾ ਚੰਗਾ ਗਾ। ਸਾਢੇ ਤਰੇਹਠ ਤੋਂ ਇਹਦੀ ਚੌਂਹਠ ਇੰਚ ਦੇ ਵਿੱਚ ਵਿੱਚ ਹਾਈਟ ਆ ਦੋਸਤੋ। ਤੇ ਇਹਦੀ ਫੀਸ ਆ ਜਿਹੜੀ ਬਾਈ ਵਰਗਿਆਂ ਨੇ ਸਿਰਫ ਇੱਕੀ ਹਜ਼ਾਰ ਰੁਪਈਆ ਰੱਖੀ ਆ। ਬਾਈ ਵਰਗੇ ਕਹਿੰਦੇ ਵੀ ਆਪਾਂ ਨੂੰ ਕੋਈ ਬਾਹਲਾ ਲਾਲਚ ਨਹੀਂ ਹੈਗਾ, ਸ਼ੌਂਕੀਆ ਤੌਰ ਤੇ ਆਪਾਂ ਜਾਨਵਰ ਰੱਖੇ ਆਗੇ ਤੇ ਸ਼ੌਂਕ ਜਿਹਾ ਹੀ ਪੂਰਨਾ ਗਾ ਆਪਾਂ, ਤੇ ਕਿਸੇ ਨੂੰ ਬਾਹਲਾ ਫੀਸ ਕੰਨੀਓਂ ਨਾਰਾਜ਼ ਨਹੀਂ ਹੋਣ ਦੇਣਾ। ਬਹੁਤ ਜ਼ਿਆਦਾ ਚੰਗਾ ਇਹ ਵੀ ਘੋੜਾ ਦੋਸਤੋ, ਕੁਆਲਿਟੀ ਬਹੁਤ ਜ਼ਿਆਦਾ ਆ। ਤੇ ਆਹ ਵਛੇਰੀ ਕੰਨੀ ਨਿਗਾਹ ਮਾਰੋ, ਇਹ ਆਪਾਂ ਪਿਛਲੇ ਸਾਲ ਜਿਹੜੀ ਦਿੱਤੀ ਸੀਗੀ, ਕੁਛ ਕੁ ਛੇ ਕੁ ਮਹੀਨੇ ਪਹਿਲਾਂ ਬਾਈ ਨੂੰ ਸੇਲ ਕੀਤੀ ਸੀ ਆਪਣੀ ਆਪ ਦੀ ਘੋੜੀ ਦੀ, ਆਪਣੀ ਵੱਡੀ ਘੋੜੀ ਜਿਹੜੀ ਆਪਾਂ ਸ਼ੋਆਂ ਦੇ ਵਿੱਚ ਪਾਉਣੇ ਹੁੰਦੇ ਆ, ਕੱਲਾਂ ਵਾਲੇ ਚੇਤਕ ਦੀ ਬੱਚੀ, ਉਹਦੀ ਬੱਚੀ ਆ ਇਹ ਆਪ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਡੋਡਾਂ ਵਾਲੇ ਮਹਾਰਾਣੇ ਦੀ ਆ, ਇਹ ਵੀ ਬਹੁਤ ਸੋਹਣੀ ਤਿਆਰ ਹੋਈ ਆ, ਮਜ਼ਬੂਤ ਖੁੱਲੀ ਬਹੁਤ ਜ਼ਿਆਦੇ ਆ। ਬਾਕੀ ਬਣਤਰਾਂ ਸਾਪਣ ਦੇ ਵਿੱਚ, ਬਰੀਕੀਆਂ ਦੇ ਵਿੱਚ ਵੀ ਕੋਈ ਕੱਚ ਨਹੀਂ, ਕਿਉਂਕਿ ਉਸ ਹਿਸਾਬ ਨਾਲ ਮਹਾਰਾਣੇ ਵਾਲੀ ਲਾਈਨ ਆ ਗਈ। ਕੁਆਲਿਟੀ ਇਹਦੇ 'ਚ ਵੀ ਬਹੁਤ ਆ। ਤੇ ਇੱਕ ਆਹ ਵਛੇਰਾ ਇਹਨਾਂ ਨੇ ਅਲੀਜੇ ਦਾ ਤਿਆਰ ਕੀਤਾ ਗਾ, ਇਹਨੂੰ ਕੁਛ ਕੁ ਟਾਈਮ ਪਹਿਲਾਂ ਹੀ ਹਜੇ ਲਿਆਂਦਾ, ਇਹਨੂੰ ਤਿਆਰ ਕਰ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਚੋਬਰ ਬਣ ਕੇ ਤਿਆਰ ਹੋ ਗਿਆ ਨਾ ਇਹ ਘੋੜਾ ਬਣ ਕੇ, ਤਾਂ ਇਹਦੀ ਵੀ ਤੁਹਾਨੂੰ ਸਟੱਡ ਸਰਵਿਸ ਦਿਆ ਕਰਨਗੇ। ਤੇ ਕਮੈਂਟ ਕਰਕੇ ਇਹਦੇ ਬਾਰੇ ਵੀ ਆਪਣੇ ਆ ਜਿਹੜੇ ਦੱਸਿਓ ਖਿਆਲ ਕੀ ਨੇ ਤੁਹਾਡੇ, ਬੱਚਾ ਤੁਹਾਨੂੰ ਕਿਵੇਂ ਦਾ ਲੱਗਿਆ। ਲੈਂਥ ਲੁੰਥ ਬੜੀ ਆ। ਇਹ ਅਲੀਜੇ ਦਾ ਬੱਚਾ ਗਾ ਤੇ ਰਣੀਏ ਵਾਲੇ ਦਿਲਬਾਗ ਦਾ ਪੋਤਾ। ਬਾਕੀ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਖੁੱਲ੍ਹ ਕੇ ਆਪਾਂ ਬਾਈ ਸਰਜੀਤ ਸਿੰਘ ਦੇ ਨਾਲ ਕਰਦੇ ਹਾਂ। ਤੇ ਇੱਕ ਛੋਟੀ ਜਿਹੀ ਨਿਗਾਹ ਟਰੋਫੀਆਂ ਕੰਨੀ ਮਾਰ ਲਿਓ ਜਿਹੜੀ ਇਹਨਾਂ ਦੇ ਤੋਰੇ ਵਾਲੇ ਘੋੜਿਆਂ ਨੇ ਜਿੱਤੀਆਂ ਵੀ ਨੇ। ਆਜੋ ਫਿਰ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਹੋ ਦੋਸਤੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਘੋੜੇ ਦਿਖਾਉਣੇ ਆ, ਇੱਕ ਨੁਕਰਾ ਤੇ ਦੂਜਾ ਹੈਗਾ ਮਾਰਵਾੜੀ। ਮਾਰਵਾੜੀ ਘੋੜਾ ਜਿਹੜਾ ਤੁਹਾਨੂੰ ਆਪਾਂ ਦਿਖਾਵਾਂਗੇ, ਉਹਦੀ ਪਹਿਲਾਂ ਵੀ ਆਪਾਂ ਲਾਸਟ ਈਅਰ ਵੀਡੀਓ ਕੀਤੀ ਸੀਗੀ, ਤੇ ਜਿਹੜਾ ਨੁਕਰਾ ਘੋੜਾ ਉਹ ਬਾਈ ਜੀ ਹੋਣਾ ਨੇ ਅੱਜ ਹੀ ਹਲੇ ਨਵਾਂ ਲਿਆਂਦਾ ਗਾ ਫਾਰਮ ਦੇ ਉੱਤੇ। ਸੋ ਆਪਾਂ ਨਕੋਦਰ ਏਰੀਏ ਦੇ ਪਿੰਡ ਗਿੱਲ ਬੈਠੇ ਆਂਗੇ। ਨਕੋਦਰ ਤੋਂ ਤਕਰੀਬਨ ਤੇਰਾਂ ਚੌਦਾਂ ਕਿਲੋਮੀਟਰ ਪੈ ਜਾਂਦਾ ਪਿੰਡ ਇਹ, ਤੇ ਜੇ ਇੱਧਰੋਂ ਆਪਾਂ ਮੋਗੇ ਵਾਲੇ ਪਾਸਿਓਂ ਆਈਏ ਤਾਂ ਮੇਨ ਹਾਈਵੇ ਤੋਂ ਤਕਰੀਬਨ ਅੱਗੇ ਆ ਕੇ, ਮਲਸੀਆਂ ਤੋਂ ਅੱਗੇ ਆ ਕੇ ਮੇਨ ਹਾਈਵੇ ਤੋਂ ਪੰਜ ਛੇ ਕਿਲੋਮੀਟਰ ਪਿੱਛੇ ਹਟਵਾਂ ਪਿੰਡ ਪੈ ਜਾਂਦਾ ਇਹ ਗਿੱਲ। ਸੋ ਆਪਣੇ ਨਾਲ ਅੱਜ ਇੰਟਰਵਿਊ ਦੇ ਵਿੱਚ ਸਰਜੀਤ ਸਿੰਘ ਜੀ ਹੋਣਗੇ, ਇੱਧਰਲੇ ਪਾਸੇ ਬੈਠੇ ਆ, ਤੇ ਨਾਲ ਉਹਨਾਂ ਦੇ ਵੱਡੇ ਭਰਾ ਅਵਤਾਰ ਸਿੰਘ ਜੀ ਬੈਠੇ ਆ, ਨਾਲ ਆਪਣੇ ਬਾਈ ਗੁੱਡੂ ਸਵਾਰ ਬੈਠੇ ਆ। ਇਹਨਾਂ ਨੂੰ ਤੁਸੀਂ ਕਾਫੀ ਵੀਡੀਓ ਇਹਨਾਂ ਦੀਆਂ ਦੇਖੀਆਂ ਨੇ, ਇਹ ਘੋੜੇ ਵੀ ਤੋਰਦੇ ਆ ਤੇ ਵੈਸੇ ਕੰਪੀਟੀਸ਼ਨ ਵਾਲੇ ਘੋੜੇ ਜਿਵੇਂ ਸਿੰਧੀ ਚਾਲਬਾਜ਼ ਘੋੜੇ ਆ ਉਹਨਾਂ ਨੂੰ ਵੀ ਤੋਰਦੇ ਆ। ਤੇ ਨਾਲ ਆਪਣੇ ਇੱਧਰਲੇ ਪਾਸੇ ਹੋਰ ਮਿੱਤਰ ਪਿਆਰੇ ਬੈਠੇ ਆ, ਹਰਨੇਕ ਸਿੰਘ ਜੀ ਬੈਠੇ ਆ ਬਾਈ, ਤੇ ਹੋਰਾਂ ਬਾਰੇ ਵੀ ਆਪਾਂ ਗੱਲਬਾਤ ਭਰਾਵਾਂ ਬਾਰੇ ਪੁੱਛਾਂਗੇ।
ਹਰਨੇਕ ਸਿੰਘ।
ਸੋ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਬਾਕੀ ਇਹਨਾਂ ਨੂੰ ਆਪਾਂ ਨਵੇਂ ਘੋੜੇ ਦੀਆਂ ਜਿਹੜਾ ਨੁਕਰਾ ਲਿਆਂਦਾ ਗਾ ਅੱਜ ਫਾਰਮ ਦੇ ਉੱਤੇ, ਉਹਦੀਆਂ ਵਧਾਈਆਂ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਸਾਡੇ ਫਾਰਮ ਤੇ ਆਉਣ ਦਾ।
ਹਾਂਜੀ ਬਾਈ, ਬਾਈ ਜੀ ਪਹਿਲਾਂ ਤੁਹਾਨੂੰ ਸਾਰੀ ਫੈਮਿਲੀ ਨੂੰ ਨਵੇਂ ਘੋੜੇ ਦੀਆਂ ਜਿਹੜਾ ਨੁਕਰਾ ਘੋੜਾ ਅੱਜ ਆਪਾਂ ਲਿਆਂਦਾ ਫਾਰਮ ਦੇ ਉੱਤੇ, ਬਹੁਤ ਬਹੁਤ ਵਧਾਈਆਂ ਜੀ।
ਬੇਅੰਤ ਵੀਰ, ਤੈਨੂੰ ਵੀ ਬਹੁਤ ਬਹੁਤ ਵਧਾਈਆਂ, ਸਾਰੇ ਪਰਿਵਾਰ ਨੂੰ, ਸਭ ਨਵੇਂ ਘੋੜੇ ਆਉਣ ਦੀ।
ਹਾਂਜੀ ਹਾਂਜੀ ਬਾਈ। ਤੇ ਜਿੰਨੇ ਆਪਣੇ ਨਾਲ ਭਰਾ ਬੈਠੇ ਜਿਨ੍ਹਾਂ ਬਾਰੇ ਮੈਂ ਨਹੀਂ ਨਹੀਂ ਦੱਸ ਸਕਿਆ ਜੀ, ਇਹਨਾਂ ਬਾਰੇ ਵੀ ਪਹਿਲਾਂ ਆਪਾਂ ਦੱਸ ਦਈਏ ਹੈ ਨਾ ਜੀ, ਸੱਜਣ ਬੈਠੇ ਆ ਜਿਹੜੇ।
ਆ ਇਹ ਪ੍ਰਦੀਪ ਆ ਮੁੰਡਾ, ਆਪਣੇ ਨਾਲ ਕੰਮ ਕਾਰ ਕਰਦਾ।
ਹਾਂਜੀ ਹਾਂਜੀ।
ਇਹ ਤੀਰਥ ਆਪਣਾ ਪੁਰਾਣਾ ਹੀ ਦੋਸਤ ਆ।
ਹਾਂਜੀ।
ਇਹ ਮਲਕੀਤ ਅੱਗੇ ਵੀ ਵੀਡੀਓ 'ਚ ਆਇਆ, ਇਹ ਵੀ ਆਪਣਾ ਦੋਸਤ ਆ।
ਹਾਂਜੀ ਹਾਂਜੀ।
ਗੁੱਡੂ ਦਾ ਤੈਨੂੰ ਪਤਾ ਹੀ ਆ, ਆਪਣੇ ਕੋਲ ਆ।
ਹਾਂਜੀ ਹਾਂਜੀ।
ਬ੍ਰਦਰ ਫੇ ਆਪਣਾ ਆਪਣੇ ਪ੍ਰਾਹੁਣਾ ਹੀ ਆ ਇਹ ਹਰਨੇਕ।
ਅਵਤਾਰ ਸਿੰਘ ਜੀ। ਹਾਂਜੀ ਹਾਂਜੀ।
ਤੇ ਆਪਣਾ ਆਹ ਹਰਿੰਦਰ ਆ ਮੁੰਡਾ ਲੱਦਣਾ ਤੋਂ ਆ, ਆ ਹਰਮਨ ਸਿੰਘ ਬੈਠਾ ਪਰ ਇਹ ਆਪਣਾ ਰਾਣਾ ਹੀ ਆ ਵੀ ਆਪਣਾ ਦੋਸਤ ਹੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਪਹਿਲਾਂ ਅੱਜ ਆਪਾਂ ਗੱਲਬਾਤ ਆ ਜਿਹੜੀ ਇਸ ਨੁਕਰੇ ਘੋੜੇ ਵਾਲੇ ਜੀ ਭਰਾਵਾਂ ਨੂੰ ਕਲੀਅਰ ਕਰਦੀ ਹੈ, ਹਨਾ ਜੀ। ਇਹ ਜਿਵੇਂ ਸਮੁੰਦਰ ਘੋੜੇ ਦਾ ਬੱਚਾ ਜੀ।
ਹਾਂਜੀ ਹਾਂਜੀ ਨੁਕਰਾ, ਇਹ ਸਮੁੰਦਰ ਘੋੜੇ ਦਾ ਬੱਚਾ ਵਾ ਜਿਹੜਾ ਸਮੁੰਦਰ ਆਪਣੇ ਪਹਿਲਵਾਨ ਕੋ ਆ, ਸਿਮਰਨਜੀਤ ਕੋ, ਤੇ ਇਹਦੀ ਮਾਂ ਹੈਗੀ ਆ ਰਾਜੂ ਡੋਡਾਂ ਵਾਲਾ।
ਹਾਂਜੀ ਬਾਈ, ਠੀਕ ਹੈ ਜੀ।
ਹਾਂ, ਉਹਦੀ ਮਾਂ ਵਾ ਇਹਦੀ, ਤੇ ਸਮੁੰਦਰ ਦਾ ਬੱਚਾ ਵਾ ਇਹ।
ਠੀਕ ਹੈ ਜੀ। ਹਾਂਜੀ।
ਹਾਂ, ਇਹ ਪਹਿਲਾਂ ਤੇ ਇਹ ਆਪਣੇ ਸੀਗਾ ਤਰਨਤਾਰਨ ਏਰੀਏ ਵੱਲ, ਉੱਥੋਂ ਫਿਰ ਦੁਰਗਾਪੁਰ ਗੋਪੀ ਕੋ ਆ ਗਿਆ, ਤੇ ਗੋਪੀ ਤੋਂ ਬਾਅਦ ਚਾਰ ਕੁ ਦਿਨ ਪਹਿਲਾਂ ਅਸੀਂ ਵੈਸੇ ਹੀ ਗਏ ਸੀਗੇ, ਤੇ ਉੱਥੇ ਫਿਰ ਘੋੜਾ ਚੰਗਾ ਲੱਗਾ ਮੈਨੂੰ, ਉਹਨਾਂ ਗੱਲ ਚੱਲੀ ਤੇ ਫਿਰ ਉਹ ਬੈਠੇ ਬੈਠੇ ਦਸਾਂ ਕੁ ਮਿੰਟਾਂ 'ਚ ਹੀ ਗੱਲਬਾਤ ਕਰਕੇ ਤੇ ਉੱਥੋਂ ਫਿਰ ਲੈ ਆਂਦਾ ਆਪਾਂ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ ਚਲੋ ਜਿਵੇਂ ਤੁਸੀਂ ਘੋੜਾ ਦੇਖਿਆ, ਜਿੰਨਾ ਕੁ ਮੈਨੂੰ ਇਸ ਘੋੜੇ ਬਾਰੇ ਪਤਾ ਜੀ, ਇਹ ਪਹਿਲਾਂ ਮੇਰਾ ਖਿਆਲ ਆ ਜੀ ਆਪਣਾ ਬੋਹੜ ਵਾਲਾ ਪਿੰਡ ਪੈਂਦਾ ਜੀ ਉੱਥੇ ਅੰਮ੍ਰਿਤਸਰ ਤੋਂ ਅੱਗੇ ਜੀ, ਉੱਥੇ ਢਿੱਲੋਂ ਫਾਰਮ ਦੇ ਨਾਂ ਦੇ ਉੱਤੇ ਆ ਸਟੇਬਲ ਉਹਨਾਂ ਦਾ ਬਾਈ ਫਰਮਾਨ, ਉਹਦੇ ਕੋਲੇ ਹੁੰਦਾ ਸੀਗਾ ਜੀ ਘੋੜਾ ਇਹ।
ਹਾਂਜੀ, ਉਹੀ ਤਾਂ ਅੰਮ੍ਰਿਤਸਰ ਤੋਂ ਅੱਗੇ। ਹਾਂਜੀ, ਉਹਦੇ ਕੋਲ ਹੀ ਹੁੰਦਾ ਸੀ।
ਹਾਂ, ਉੱਥੇ ਮੇਰਾ ਖਿਆਲ ਆ ਇਹਦਾ ਨਾਂ ਸਿਕੰਦਰ ਰੱਖਿਆ ਹੋਇਆ ਸੀਗਾ ਜੀ।
ਉੱਥੋਂ ਉੱਥੇ ਦਾ ਨਾਂ ਸਿਕੰਦਰ ਸੀਗਾ, ਤੇ ਉੱਥੋਂ ਬਾਅਦ ਆਪਣੇ ਤੋਂ ਹੁਣ ਗੋਪੀ ਤੋਂ ਆ ਗਿਆ, ਇਹਦਾ ਨਾਂ ਹੁਣ ਫਿਰ ਇਹਨੇ devraj ਕਰਤਾ।
ਹਾਂਜੀ। ਅੱਛਾ ਜੀ।
ਆਪਾਂ ਵੀ ਫਿਰ ਹੁਣ ਉਹੀ devraj ਕਰ ਦਾਂਗੇ, devraj ਗਿੱਲਾਂ ਵਾਲਾ ਕਰ ਦਾਂਗੇ ਹਨਾ, ਪਿੰਡ ਦਾ ਨਾਂ ਲਾ ਦਾਂਗੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਬਾਕੀ
ਠੀਕ ਹੈ ਜੀ ਬਾਈ। ਤੇ ਮੰਨ ਲਓ ਜਿਵੇਂ ਮਾਰਵਾੜੀ ਘੋੜਾ ਤਾਂ ਆਪਣੇ ਫਾਰਮ ਦੇ ਉੱਤੇ ਪਹਿਲਾਂ ਤੁਸੀਂ ਰੱਖਿਆ ਹੋਇਆ ਜੀ, ਇਹਦਾ ਵਿਚਾਰ ਤੁਹਾਡਾ ਨੁਕਰਾ ਘੋੜਾ ਲੈਣ ਦਾ ਪਹਿਲਾਂ ਹੀ ਮਨ ਦੇ ਵਿੱਚ ਸੀਗਾ ਜਾਂ ਕੁਦਰਤੀ ਇਹਨੂੰ ਦੇਖ ਕੇ?
ਹਾਂਜੀ ਮਾ ਵਿਚਾਰ ਸੀ, ਦੇਖੇ ਸੀਗੇ ਘੋੜੇ ਹੋਰ ਵੀ ਕਈ, ਤੇ ਜਿੱਦਾਂ ਉਹ ਬਹੁਤੇ ਇਹਦਾ ਮਨ ਨਹੀਂ ਸੀ ਲੱਗੇ, ਤੇ ਇੱਕ ਵਿਚਾਰ ਸੀ ਸਮੁੰਦਰ ਦਾ ਲੱਭਦਾ।
ਹਾਂਜੀ।
ਗੁੱਡੂ ਨੂੰ ਮੈਂ ਕਈ ਵਾਰ ਕਿਹਾ ਸੀ ਵੀ ਸਮੁੰਦਰ ਦਾ ਕੋਈ ਬੱਚਾ ਲੱਭ ਹਨਾ, ਵੀ ਉਹ ਦੇਖੀਏ।
ਅੱਛਾ ਜੀ। ਹਾਂਜੀ।
ਇਹ ਤੋਂ ਕੁਦਰਤੀ ਉੱਥੇ ਗਿਆ ਤੇ ਫਿਰ ਉਹ ਜਦ ਦੇਖਿਆ, ਉਹਦਾ ਮਹੀਨਾ ਕੁ ਪਹਿਲਾਂ ਵੀ ਗੱਲ ਹੋਈ ਸੀ, ਤੇ ਮੈਂ ਕਿਹਾ ਚੱਲ ਬਾਹਰੋਂ ਆਣ ਕੇ ਦੇਖੂੰਗਾ ਫਿਰ।
ਹਾਂਜੀ। ਹਾਂਜੀ।
ਹੁਣ ਉਹ ਤੋਂ ਚਾਰ ਕੁ ਦਿਨ ਪਹਿਲਾਂ ਹੀ ਗਿਆ ਉੱਥੇ, ਫਿਰ ਦੇਖਿਆ ਉੱਧਰ, ਫਿਰ ਗੱਲ ਹੋ ਗਈ, ਤੇ ਫਿਰ ਮੈਂ ਕਿਹਾ ਸਮੁੰਦਰ ਲਾਈਨ ਦਾ ਹੀ ਭਾਲਦਾ ਸੀ, ਫਿਰ ਮੈਂ ਇਹਨਾਂ ਗੱਲ ਹੋ ਗਈ, ਤੇ ਫਿਰ ਨੁਕਰਾ ਸਾਹਿਬ ਮੇਰੇ ਏਰੀਏ ਦੇ ਲਾਗੇ ਹੈ ਵੀ ਨੀਗਾ ਇੱਥੇ, ਤੇ ਮੇਰਾ ਫਿਰ ਲੁ- ਨੁਕਰਾ ਉਹਦਾ ਦੇਖ ਕੇ ਤੇ ਫਿਰ ਵਿਚਾਰ ਬਣ ਗਿਆ ਵੀ ਚੱਲ ਨੁਕਰਾ ਘੋੜਾ ਵੀ ਇੱਕ ਲੈ ਆਉਂਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮਾਰਵਾੜੀ ਤਾਂ ਆਪਣੇ ਤੋਂ ਡੇਢ ਕੁ ਸਾਲ ਪਹਿਲਾਂ ਲਿਆਂਦਾ ਸੀ ਆਪਾਂ ਇੱਕ, Raj sunder ਸੀ, ਅਤੀ ਅਤੀ ਸੁੰਦਰ ਦਾ ਬੱਚਾ, ਤੇ ਇੱਕ ਬਸ਼ੇਰਾ ਹੋਰ ਛੋਟਾ ਤਿਆਰ ਕਰਦੇ ਹਜੇ, ਉਹ ਹੈਗਾ ਲੀਜੇ ਦਾ ਤੇ ਦੇਵਰਾ ਆਪਣੇ ਦਿਲਬਾਗ ਦਾ ਪੋਤਾ ਵਾ।
ਹਾਂਜੀ। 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 ਪੋਤਾ ਜੀ। ਹਾਂਜੀ।
ਹਾਂ, ਉਹ ਹਜੇ ਚਲੋ ਛੋਟਾ ਵਾ, ਇਹ ਸਤਾਰਾਂ ਕੁ ਮਹੀਨੇ ਦਾ, ਅਠਾਰਾਂ ਦਾ, ਉਹ ਹਜੇ ਤਿਆਰ ਕਰ ਰਹੇ ਆ।
ਠੀਕ ਹੈ ਜੀ।
ਉਹ ਫਿਰ ਕਿਤੇ ਬਾਅਦ ਚ ਚੰਗੀ ਤਰ੍ਹਾਂ ਉਹਦੀ ਇੰਟਰਵਿਊ ਕਰਾਂਗੇ ਜਦੋਂ ਉਹਦੀ ਓਪਨ ਕਰਾਂਗੇ ਸਰਵਿਸ।
ਹਾਂਜੀ ਬਾਈ ਜੀ, ਫਿਰ ਤੁਸੀਂ ਇਹਦੇ ਰਿਜ਼ਲਟ ਵੀ ਪਹਿਲਾਂ ਦੇਖੇ ਹੋਣੇ ਆ ਨੁਕਰੇ?
ਹਾਂ, ਇਹਦੇ ਰਿਜ਼ਲਟ ਮੈਂ ਉੱਦਾਂ ਵੀਡੀਓ ਤੇ ਦੋ ਤਿੰਨ ਦਿਖਾਏ, ਇੱਕ ਕੋ ਇਹ ਤੋਂ ਗੋਪੀ ਤੋਂ ਹੈਗੀ ਬਸ਼ੇਰੀ, ਤੇ ਬਸ਼ੇਰੀ ਬਹੁਤ ਚੰਗੀ ਆ, ਉਹਦਾ ਕਰਕੇ ਫਿਰ ਉਧਰ ਮੇਰਾ ਵਿਚਾਰ ਬਣ ਗਿਆ।
ਹਾਂਜੀ। ਅੱਛਾ ਜੀ।
ਹਾਂ, ਉਹ ਵੀ ਉਹ ਬਸ਼ੇਰੀ ਵੀ ਮੰਗਦਾ, ਮੈਂ ਕਿਹਾ ਦੇ ਦੇ, ਤੇ ਬਸ਼ੇਰੀ ਨਹੀਂ ਉਹਨੇ ਉੱਦਾਂ ਦਿੱਤੀ, ਤੇ ਫਿਰ ਮੈਂ ਕਿਹਾ ਵੀ ਚੱਲ ਕੋਈ ਨਾ, ਉਹ ਵੀ ਘਰੇ ਹੀ ਖੜੀ ਉੱਧਰ।
ਹਾਂਜੀ। ਹਾਂਜੀ।
ਤੇ ਉਹਦੀ ਵੀ ਜਿੱਦਾਂ ਧੌਣ ਵੀ ਕਾਫੀ ਆ, ਧੌਣ ਦੇ ਕਰੈਕਟਰ ਬਹੁਤ ਵਧੀਆ, ਕੰਨ ਬਹੁਤ ਵਧੀਆ ਆ।
ਹਾਂਜੀ।
ਤੇ ਬਾਕੀ ਲੱਤਾਂ ਤੋਂ ਵੀ ਚੰਗੀ ਆ, ਜਿੱਦਾਂ ਬੇਲਦਾਰ ਆ, ਬਸ਼ੇਰੀ ਚੰਗੀ ਆ।
ਹਾਂਜੀ।
ਉਹਦਾ ਕਰਕੇ ਫਿਰ ਮੈਂ ਦੇਖ ਕੇ ਗੱਲ ਕੀਤੀ। ਬੱਚੇ ਦੇ ਉੱਦਾਂ ਚਾਲੀ ਪੰਤਾਲੀ ਆਏ ਆ।
ਠੀਕ ਹੈ ਜੀ।
ਉਹਦਾ ਵਿੱਚੋਂ ਜਿੱਦਣੇ ਕਿ ਦੱਸੇ ਉਹਨਾਂ ਨੇ ਵੀ ਬਸ਼ੇਰੇ ਤਿੰਨ ਚਾਰ ਹੀ ਆ, ਬਾਕੀ ਬਸ਼ੇਰੀਆਂ ਹੀ ਆ ਜ਼ਿਆਦੀਆਂ।
ਜ਼ਿਆਦੇ ਵਛੇਰੀਆਂ ਜੀ।
ਤੇ ਬਾਕੀ ਇਹ ਚੰਬੀਆਂ ਤੇ ਵੀ ਬਹੁਤ ਵਧੀਆ ਸੂੰਦਾ ਵਾ, ਜਿੱਦਾਂ ਸਾਰੀਆਂ ਨੁਕਰੀਆਂ ਬਸ਼ੇਰੀਆਂ ਤੇ ਚਾਰ ਕੀ ਬਸ਼ੇਰੇ ਆਏ ਚਾਲੀ ਪੰਤਾਲੀ ਰਿਜ਼ਲਟ ਵਿੱਚੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਸ਼ੇਰੀਆਂ ਜ਼ਿਆਦੀਆਂ ਆਉਂਦੀਆਂ ਵਾ, ਆਉਂਦੀਆਂ ਨੁਕਰੀਆਂ ਹੀ ਆ।
ਠੀਕ ਹੈ ਜੀ।
ਚੰਬੀਆਂ ਤੇ ਵੀ, ਕਾਲੀਆਂ ਤੇ ਵੀ, ਗਰੜੀ ਚੰਬੀਆਂ ਤੇ ਨੁਕਰੀਆਂ ਵੀ ਆ ਨਾ।
ਕੱਦ ਬਾਈ ਇਸ ਵਕਤ ਕਿੰਨਾ ਹੋ ਗਿਆ ਹੋਊ ਇਹਦਾ ਜੀ?
ਕੱਦ ਵੀ ਆਪਾਂ ਛਿਆਹਠ ਇੰਚ ਹੈ ਇਹਦਾ ਇਸ ਟਾਈਮ।
ਠੀਕ ਹੈ ਜੀ।
ਜਦੋਂ ਮਰਜ਼ੀ ਕੋਈ ਆਣ ਕੇ ਦੇਖ ਲਓ, ਛਿਆਹਠ ਇੰਚ ਆ।
ਠੀਕ ਹੈ ਜੀ। ਉਮਰ ਵੀ ਮੇਰਾ ਖਿਆਲ ਹਜੇ ਇਹਦੀ ਠੀਕ ਹੀ ਹੈ ਜੀ, ਜ਼ਿਆਦਾ ਨਹੀਂ।
ਹਾਂ ਹਾਂਜੀ, ਪੰਜ ਕੁ ਸਾਲ ਦੱਸਦਾ ਉਹ, ਬਾਕੀ ਕੋਈ ਹੋ ਸਕਦਾ ਮਹੀਨਾ ਦੋ ਮਹੀਨੇ ਉੱਤੇ ਹੋਵੇ ਜਦੋਂ ਦੱਸਣ ਦੇ ਹਿਸਾਬ ਨਾਲ।
ਹਾਂਜੀ ਹਾਂਜੀ।
ਪੰਜ ਸਾਲ ਆ।
ਆਹੋ ਤਾਂ ਚਲੋ ਐਂ ਵੀ ਘੋੜਾ ਪਿੱਛੇ ਤੋਂ ਇੱਕ ਦੋ ਥਾਵਾਂ ਤੇ ਵਿਕ ਕੇ ਆਇਆ ਕਰਕੇ ਕਈ ਵਾਰੀ ਨਹੀਂ ਉਨੀ ਧਿਆਨ ਚ ਆਉਂਦੀ ਹੈ ਨਾ ਇਹ ਚੀਜ਼।
ਹਾਂਜੀ ਯਾ
ਤੇ ਬਾਕੀ ਅਗਰੈਸ਼ਨ ਬਹੁਤ ਆ ਜੀ, ਥੋੜ੍ਹਾ ਜਿਹਾ ਲੋੜ ਤੋਂ ਜ਼ਿਆਦਾ ਜ਼ੋਰ ਮਾਰਦਾ ਹਨਾ, ਸ਼ੋਅ ਬਹੁਤ ਕਰਦਾ।
ਹਾਂਜੀ। ਆਹੋ, ਇੱਕ ਹੁਣ ਜਿੱਦਾਂ ਨਵੇਂ ਥਾਂ ਆ ਉਹਦਾ ਵੀ ਹੋ ਜਾਂਦਾ, ਉੱਦਾਂ ਵੀ ਗ੍ਰੈਸ਼ਨ ਬਹੁਤ ਵਧੀਆ ਵਾ ਘੋੜੇ ਦਾ, ਜਿੱਦਾਂ ਵੀ ਜ਼ਿਆਦਾ ਹਨਾ।
ਹਾਂਜੀ, ਕੁਛ ਅੱਜ ਤਾਂ ਕਰਕੇ ਵੀ। ਹਾਂਜੀ ਹਾਂਜੀ।
ਤੇ ਬਾਕੀ ਹੁਣ ਨਵੇਂ ਫਾਰਮ ਤੇ ਆਣ ਕੇ ਥੋੜ੍ਹਾ ਜਿਹਾ ਹੋਰ ਸੁਭਾਅ ਹੋ ਜਾਂਦਾ, ਹੌਲੀ ਹੌਲੀ ਫਿਰ ਚੇਂਜ ਹੋ ਜਾਊਗਾ।
ਹਾਂਜੀ, ਬਿਲਕੁਲ ਜੀ। ਬਾਈ ਜੀ ਫਿਰ ਇਹਦੀ ਹੁਣ ਆਪਾਂ ਮੀਟਿੰਗ ਫੀਸ ਕਿੰਨੀ ਰੱਖਾਂਗੇ?
ਇਹਦੀ ਆਪਾਂ ਪੱਚੀ ਹਜ਼ਾਰ ਕਰ ਦਾਂਗੇ।
ਠੀਕ ਹੈ ਜੀ।
ਹਾਂ, ਬਾਕੀ ਮਾਣ ਤਾਣ ਕਰ ਦਾਂਗੇ, ਦੂਰੋਂ ਨੇੜਿਓਂ ਕੋਈ ਆਊਗਾ ਤੇ ਉਹਦਾ ਉਸ ਹਿਸਾਬ ਨਾਲ ਮਾਣ ਤਾਣ ਕੀਤਾ ਹੋਵੇ।
ਠੀਕ ਹੈ ਜੀ।
ਆਪਾਂ ਜ਼ਰੂਰੀ ਵੀ ਪੱਚੀ ਤੇ ਲਕੀਰ ਹੀ ਲਾਉਣੀ ਆ।
ਮੰਨ ਲਓ ਹਜ਼ਾਰ ਦੋ ਹਜ਼ਾਰ ਦਾ ਮੌਕੇ 'ਤੇ ਮਾਨਤਾਨ।
ਤੇ ਇਹ ਤਾਂ ਆਪਣੇ ਆਪਣੇ ਸ਼ੌਂਕ ਨਾਲ ਹੀ ਆਪਾਂ ਰੱਖਿਆ, ਆਪਾਂ ਕੋਈ ਇਹ ਨਹੀਂ ਵੀ ਕੋਈ ਬਿਜ਼ਨਸ ਤੌਰ ਹੀ ਕਰਨਾ ਵਾ।
ਠੀਕ ਹੈ ਜੀ।
ਹੁਣ ਆਪਣੇ ਤੋਂ ਜਾਨਵਰ ਦੇ ਅੱਠ ਨੌ ਹੈਗੇ ਆ ਤੇ ਆਪਾਂ ਕੋਈ ਬਿਜ਼ਨਸ ਤਾਂ ਕਰਦੇ ਹੀ ਨਹੀਂਗੇ, ਤੇ ਸ਼ੌਂਕ ਦੇ ਨਾਲ ਹੀ ਆ ਆਪਾਂ ਨੂੰ।
ਹਾਂਜੀ। ਹਾਂਜੀ।
ਕੋਈ ਇੱਦਾਂ ਪੱਚੀ ਹਜ਼ਾਰ ਫੀਸ ਆ ਤੇ ਬਾਕੀ ਕੋਈ ਦੂਰੋਂ ਨੇੜੇ ਜੋ ਵੀ ਆ ਉਹਦਾ ਵਧੀਆ ਮਾਣ ਤਾਣ ਕੀਤਾ ਜਾਊਗਾ।
ਹਾਂਜੀ। ਬਾਈ ਜਿਵੇਂ ਆਪਣੀ ਪਹਿਲਾਂ ਵੀ ਇੱਕ ਦੋ ਵਾਰ ਫੋਨ 'ਤੇ ਗੱਲ ਹੋਈ ਹੈ ਜੀ, ਤੁਸੀਂ ਕਹਿੰਦੇ ਸੀ ਆਪਾਂ ਕੋਈ ਨੁਕਰਾ ਘੋੜਾ ਦੇਖਣਾ, ਤੇ ਜ਼ਿਆਦਾ ਵਿਚਾਰ ਜਿਵੇਂ ਤੁਸੀਂ ਦੱਸ ਕੇ ਹਟੇ ਹੋ, ਤੁਹਾਡਾ ਇਹੀ ਸੀਗਾ ਵੀ ਆਪਾਂ ਨੂੰ ਕੋਈ ਸਮੁੰਦਰ ਦਾ ਡਾਇਰੈਕਟ ਬੱਚਾ ਮਿਲ ਜੇ, ਹਨਾ।
ਹਾਂ, ਮੈਂ ਜ਼ਿਆਦਾ ਸਮੁੰਦਰ ਤੇ ਲੱਭਦਾ, ਉਹ ਤੈਨੂੰ ਵੀ ਤਿੰਨ ਚਾਰ ਵਾਰ ਫੋਨ ਕੀਤਾ ਵੀ ਤੂੰ ਕਈ ਵਾਰ ਜਾਂਦਾ ਹੁੰਦਾ ਕਿਤੇ ਕਿਤੇ ਕੋਈ ਬੱਚਾ ਵਧੀਆ ਦੇਖੀ, ਤੇਰੀ ਇੰਟਰਵਿਊ ਦੇਖਦਾ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਇਹ ਸੋਚਦਾ, ਫਿਰ ਮੇਰਾ ਇਰਾਦਾ ਆਹੀ ਚਲੋ ਬੱਚਾ ਲੱਭ ਪਵੇ ਸਾਲ ਖੰਡ ਦਾ।
ਹਾਂਜੀ।
ਫਿਰ ਮੈਂ ਕਈ ਵਾਰ ਤਿਆਰ ਕਰਦਾ, ਕਈਆਂ ਦੇ ਵਿਚਾਰ ਸਲਾਹ ਹੁੰਦੀ ਸੀਗੀ ਵੀ ਕਰਾ ਆਪਾਂ ਪਹਿਲੋਂ ਦੇਖ ਲੈਂਦੇ, ਮੁੜ ਕੇ ਕਈ ਵਾਰ ਬੱਚਾ ਪੂਰਾ ਤਿਆਰ ਨਹੀਂ ਹੁੰਦਾ।
ਹਾਂਜੀ। ਹਾਂਜੀ।
ਫਿਰ ਮੈਂ ਕਿਹਾ ਚੱਲ ਟਾਈਮ ਕੀ ਖਰਾਬ, ਜੇ ਤਿਆਰ ਚੰਗਾ ਕੋਈ ਘੋੜਾ ਹੀ ਮਿਲ ਜੇ, ਤਿਆਰ ਹੋਇਆ ਚੱਲਿਆ, ਫਿਰ ਉਸ ਹਿਸਾਬ ਨਾਲ ਵੀ ਪੈਸੇ ਤਾਂ ਲਾਉਣੇ ਹੀ ਆ, ਫਿਰ ਉੱਤੇ ਹੀ ਲਾ ਦਾਂਗੇ ਹਨਾ।
ਹਾਂਜੀ। ਬਿਲਕੁਲ ਜੀ।
ਤੇ ਇਹ ਤਾਂ ਅਚਾਨਕ ਹੀ ਵੈਸੇ ਬਣ ਗਿਆ, ਇਹ ਵੀ ਕੀ ਪਤਾ ਹਜੇ ਨਾ ਮਿਲਦਾ।
ਹਾਂਜੀ।
ਇਹ ਤੋਂ ਆ ਗਿਆ, ਮੈਂ ਦੇਖਣ ਗਿਆ ਉੱਦਣ, ਇਹਨੂੰ ਮਿਲਣ ਗਿਆ ਤੇ ਉੱਥੇ ਦੇਖਿਆ ਤੇ ਮੈਂ ਕਿਹਾ ਕਿੱਦਾਂ ਦੇਣਾ ਘੋੜਾ।
ਹਾਂਜੀ।
ਪਹਿਲਾਂ ਸੋਚਦਾ ਸੀ, ਫਿਰ ਕਹਿੰਦਾ ਵੀ ਚੱਲ ਕਰ ਲੈਂਦੇ, ਵੀ ਉੱਥੇ ਵੀ ਆਪਣੇ ਫਾਰਮ ਤੇ ਇੱਥੇ ਵੀ ਆਪਣੇ ਫਾਰਮ ਤੇ ਹੀ ਆ।
ਠੀਕ ਹੈ ਜੀ।
ਤੇ ਇੱਦਾਂ ਕਰਕੇ ਫਿਰ ਗੱਲ ਬਣ ਗਈ ਆਪਣੀ ਇਹਨਾਂ ਦਸਾਂ ਕੁ ਮਿੰਟਾਂ 'ਚ ਹੀ ਆਪਾਂ ਫਿਰ ਗੱਲਬਾਤ ਕਰ ਲਈ ਇਹਨਾਂ।
ਹਾਂਜੀ। ਠੀਕ ਹੈ ਜੀ। ਤੇ ਹੁਣ ਆਪਾਂ ਭਰਾਵਾਂ ਨੂੰ ਆਪਣੇ ਮਾਰਵਾੜੀ ਘੋੜੇ ਬਾਰੇ ਦੱਸ ਦਈਏ, ਜਿਹਦੀ ਆਪਣੇ ਕੋਲੇ ਪਹਿਲਾਂ ਹੀ ਸਟੱਡ ਸਰਵਿਸ ਚੱਲ ਰਹੀ ਹੈ ਜੀ, ਉਹਦੀ ਲਾਈਨ ਬਾਰੇ ਦੱਸ ਦਿਓ, ਮਾਂ ਵਾਲੇ ਪਾਸਿਓਂ ਕਿਹੜਾ ਖਾਨਦਾਨ ਆ ਜੀ ਉਹਦਾ।
ਹੂੰ ਹਾਂਜੀ।
ਉਹ ਆਪਣੇ ਜਿਹੜਾ ਰਾਜ ਸੁੰਦਰ, ਉਹ ਅਤੀ ਸੁੰਦਰ ਦਾ ਬੱਚਾ ਵਾ, ਸੁੰਦਰ ਦਾ ਗਾਂ ਆ ਗਿਆ ਪੋਤਾ।
ਹਾਂਜੀ ਹਾਂਜੀ।
ਤੇ ਮਾਂ ਮਾਂ ਉਹਦੀ ਬਰੂਡ ਮੇਅਰ ਆ, ਉਹਦੀ ਆਪਾਂ ਨੂੰ ਅਸਲੀ ਲਾਈਨ ਦਾ ਨਹੀਂ ਪਤਾ।
ਹਾਂਜੀ।
ਤੇ ਉਹ ਆਪਾਂ ਜੈਸਲਮੇਰ ਤੋਂ ਲਿਆਂਦਾ ਸੀ ਡੇਢ ਕੁ ਸਾਲ ਪਹਿਲਾਂ।
ਠੀਕ ਹੈ ਜੀ।
ਤੇ ਉਹਦੇ ਬੱਚੇ ਦੋ ਕੁ ਰਿਜ਼ਲਟ ਆਏ ਆ ਬਾਈ, ਉਹਨਾਂ ਨੇ ਰਿਜ਼ਲਟ ਨਹੀਂ ਦਿਖਾਏ।
ਅੱਛਾ ਜੀ।
ਉਹਨਾਂ ਦੇ ਬੰਦਿਆਂ ਨੇ ਜ਼ਰੂਰ ਸਾਨੂੰ ਦੱਸਤਾ ਫੋਨ ਕਰਕੇ ਵੀ ਜਿੱਦਾਂ ਮੱਥੇ ਪਟਾ ਤੇ ਦੋ ਪੈਰ ਚਿੱਟੇ, ਇੱਕ ਦੇ ਤਿੰਨ ਪੈਰ ਚਿੱਟੇ ਆਏ ਆ।
ਹਾਂਜੀ।
ਪਰ ਜਦੋਂ ਅਸੀਂ ਉਹਨਾਂ ਜਾਣ ਨੂੰ ਉੱਥੇ ਸੋਚਿਆ ਤਾਂ ਫਿਰ ਉਹਨਾਂ ਬੱਚਾ ਨਹੀਂ ਦਿਖਾਇਆ।
ਹਾਂਜੀ।
ਤੇ ਹੁਣ ਆਪਣੇ ਤੋਂ ਘੋੜੀਆਂ ਵੀਹ ਪੱਚੀ ਮੇਟ ਹੋ ਗਈਆਂ, ਤੇ ਦਸਵੇਂ ਮਹੀਨੇ ਮੈਨੂੰ ਮੈਂ ਦਾ ਅੱਠ ਨੌ ਰਿਜ਼ਲਟ ਆ ਜਾਣਗੇ ਹੁਣ।
ਠੀਕ ਹੈ ਜੀ। ਹਾਂਜੀ।
ਤੇ ਆਪਣੇ ਘਰ ਦੀਆਂ ਵੀ ਆ, ਹੋਰ ਵੀ ਸੱਜਣ ਮਿੱਤਰ ਹੈਗੇ ਜਿਹੜੇ, ਉਹਨਾਂ ਤੋਂ ਆਪਾਂ ਨੂੰ ਸਾਰਿਆਂ ਤੋਂ ਪ੍ਰੂਫ ਮਿਲ ਜਾਣਗੇ।
ਹਾਂਜੀ ਹਾਂਜੀ।
ਬਾਕੀ ਆਪਣੇ ਘਰ ਦੀਆਂ ਘੋੜੀਆਂ ਵੀ ਹੁਣ ਹੈਗੀਆਂ, ਦਸਵੇਂ ਮਹੀਨੇ ਆ ਜਾਣਗੇ, ਗਿਆਰ੍ਹਵੇਂ ਮਹੀਨੇ ਰਿਜ਼ਲਟ ਕਾਫੀ ਆ ਜਾਣਗੇ ਆਉਣ ਵਾਲੇ ਟਾਈਮ, ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਬਾਕੀ ਬਾਈ ਬਰੀਕੀਆਂ 'ਚ ਬੜਾ ਜੀ ਘੋੜਾ ਹਨਾ, ਜਿਵੇਂ ਅਤੀ ਸੁੰਦਰ ਵਾਲੀ ਲਾਈਨ ਹੀ ਇਹ ਖੂਬਸੂਰਤੀ ਕਰਕੇ ਮੰਨੀ ਗਈ ਹੈ ਜੀ।
ਹੂੰ ਹਾਂਜੀ, ਬਰੀਕੀਆਂ ਦੀਆਂ ਬਹੁਤਾ ਕੰਨ ਦੇਖ ਲਈ ਕਿੰਨਾ ਕੁੰਡੀ ਵਾਲਾ ਬਰੀਕ ਕੰਨ ਆ, ਛੋਟਾ ਕੰਨ ਲੱਗਾ ਵਾ।
ਹਾਂਜੀ।
ਤੇ ਬਾਕੀ ਫੇਸ ਵੀ, ਗਰਦਨ ਵੀ ਲੰਬੀ ਆ ਪੂਰੀ, ਤੇ ਜਿੱਦਾਂ ਮੂੰਹ ਦਾ ਫੇਸ ਪਤਲਾ ਵਾ, ਹਨਾ।
ਹਾਂਜੀ। ਪਤਲਾ। ਹਾਂਜੀ।
ਬਹੁਤ ਵਧੀਆ ਬਰੀਕੀਆਂ, ਸੋਹਣਾ ਘੋੜਾ ਵਾ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ।
ਹਾਂਜੀ। ਹਾਂਜੀ।
ਤੇ ਆਉਂਦੇ ਬੱਚਿਆਂ ਦੇ ਵੀ ਇਦਾਂ ਹੀ ਆ, ਤਿੰਨ ਪੈਰ ਚਿੱਟੇ, ਦੋ ਪੈਰ ਚਿੱਟੇ, ਮੱਥੇ ਪਟਾ।
ਹਾਂਜੀ। ਹਾਂਜੀ।
ਭਾਵੇਂ ਘੋੜੀ ਕੋਈ ਫੁੱਲ ਵਾਲੀ ਹੋਵੇ ਜਾਂ ਬਲੈਕ ਹੋਵੇ, ਮੱਥੇ ਪਟਾ ਤਾਂ ਆਉਂਦਾ ਹੀ ਆਉਂਦਾ ਲਾਜ਼ਮੀ ਉਹਦੇ।
ਹਾਂਜੀ। ਠੀਕ ਹੈ ਜੀ।
ਕਿਉਂ ਪਿਛਲੇ ਰਿਜ਼ਲਟ ਵੀ ਰਾਜਸਥਾਨ ਦੇਖੇ ਸੀ, ਜਿੰਨੇ ਬੱਚੇ ਦੇਖੇ ਸਾਰੇ ਹੀ ਉਹਦੇ ਮੱਥੇ ਪਟੇ ਵਾਲੇ ਸੀਗੇ।
ਹਾਂਜੀ।
ਤੇ ਇੱਥੇ ਵੀ ਇਹ ਜਿਹੜੇ ਆਏ ਦੋ ਬੱਚੇ, ਇਹਨਾਂ ਦੇ ਵੀ ਪਟੇ ਵਾਲੇ ਉਹਨਾਂ ਨੇ ਦੱਸੇ ਆ, ਪਰ ਉਹਨਾਂ ਫੋਟੋਆਂ ਨਹੀਂ ਆਪਾਂ ਨੂੰ ਮਿਲ ਸਕੀਆਂ ਉਹਨਾਂ ਦੀਆਂ।
ਬਿਲਕੁਲ ਜੀ। ਠੀਕ ਹੈ ਜੀ, ਉਹ ਦੋ ਬੱਚਿਆਂ ਦੀਆਂ ਆਪਾਂ ਨੂੰ ਫੋਟੋਆਂ ਨਹੀਂ ਪਾਈਆਂ ਜੀ ਉਹਦਾ।
ਹਾਂ, ਫੋਟੋਆਂ ਨਹੀਂ ਮਿਲ ਸਕੀਆਂ।
ਠੀਕ ਹੈ ਜੀ।
ਹੁਣ ਆਪਣੇ ਜਦੋਂ ਦਸਵੇਂ ਮਹੀਨੇ 'ਚ ਆ ਜਾਣਗੇ, ਉਦੋਂ ਆਪਾਂ ਕੱਲੀ ਕੱਲੀ ਘੋੜੀ ਦੀ ਵੀ ਫੋਟੋ ਲਾ ਦਾਂਗੇ ਤੇ ਬੱਚਿਆਂ ਦੀਆਂ ਵੀ ਨਾਲ ਫੋਟੋ ਲਾ ਦਾਂਗੇ।
ਹਾਂਜੀ। ਹਾਂਜੀ।
ਉਹ ਸਾਰੇ ਤਕਰੀਬਨ ਆਪਣੇ ਜਾਣ ਪਛਾਣ ਵਾਲੀ ਆ।
ਠੀਕ ਹੈ ਜੀ।
ਹੂੰ
ਬਿਲਕੁਲ ਜੀ। ਬਾਕੀ ਲੰਮਾ ਲੰਮਾ ਬਹੁਤ ਆ ਜੀ, ਖੜਨੀ ਕਰਨੀ ਬਹੁਤ ਜ਼ਿਆਦਾ ਚੰਗੀ ਆ।
ਹਾਂ, ਬਾਕੀ ਤੋਂ
ਗੁੱਡੂ ਬਾਈ ਆਪਾਂ ਦੇਖਿਆ ਹਨਾ, ਮੰਨ ਲਓ ਜਦੋਂ ਉਹਨੂੰ ਲਿਜਾ ਕੇ ਪਹੀ ਤੇ ਠੱਲ ਦੇਈਦਾ ਤੇ ਉੱਥੇ ਐਂ ਜੱਜ ਕੇ ਫਿੱਟ ਹੋ ਕੇ ਖੜ ਜਾਂਦਾ ਹਨਾ। ਕੁਆਲਿਟੀ ਬਹੁਤ ਜ਼ਿਆਦਾ ਆ, ਲੈਣ ਚੰਗੀ ਕਰਕੇ ਲਾ ਲਓ ਹਨਾ।
ਬਹੁਤ ਜ਼ਿਆਦਾ ਕੁਆਲਿਟੀ ਹੈ।
ਤੇ ਸੂਣਾ ਤਾਂ ਚੰਗਾ ਹੀ ਆ, ਰਿਜ਼ਲਟ ਜਿੰਨੇ ਕੁ ਦੇਖੇ ਆ ਬਹੁਤ ਸੋਹਣੇ ਬੱਚੇ ਆਏ ਆ। ਬਾਕੀ ਦੂਜੀ ਗੱਲ ਉਹਦਾ ਹੀ ਮੈਂ ਭਰਾਵਾਂ ਨੂੰ ਦੱਸ ਦਿੰਦਾ ਜੀ ਵੀ ਉਹਦੀ ਫੀਸ ਤੁਸੀਂ ਬੜੀ ਜਾਇਜ਼ ਰੱਖੀ ਆ, ਇੱਕੀ ਹਜ਼ਾਰ ਰੁਪਈਆ ਹਨਾ, ਤੇ ਆਮ ਇੰਨੀ ਫੀਸ ਦੇ ਵਿੱਚ।
ਉਹਦੀ ਫੀਸ ਇੱਕੀ ਹਜ਼ਾਰ ਰੱਖੀ ਆ। ਤੇ ਕਿਉਂ ਮੈਂ- ਆਪਾਂ ਤਾਂ ਫੀਸ ਅੜ ਕੇ ਕੋਈ ਵੀ ਨਹੀਂ ਲੈਂਦੇ ਆਪਣੇ ਬੇਅੰਤ ਵੀਰ, ਕਿਉਂ ਆਪਣਾ ਹੈਗਾ ਵਾ ਵੀ ਧੰਦਾ ਸ਼ੌਂਕ ਦਾ ਹੀ, ਸ਼ੌਂਕ ਹੀ ਪੂਰਾ ਕਰਦੇ ਆ ਆਪਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਨਹੀਂ ਬਿਜ਼ਨਸ ਵੀ ਆਪਾਂ ਉਹਦੀ ਫੀਸ ਉਹਨਾਂ ਨੇ ਤੇ ਲਾ- ਕਈ ਵਾਰ ਕਈਆਂ ਘੋੜਿਆਂ ਦਾ ਰਿਜ਼ਲਟ ਨਹੀਂ ਆਉਂਦਾ। ਮਾਰਵਾੜੀ ਘੋੜੇ ਦੀ ਅਗਲਾ ਇਕੱਤੀ ਹਜ਼ਾਰ ਤੋਂ ਫੀਸ ਹੀ ਸ਼ੁਰੂ ਕਰਦਾ, ਤੇ ਜਾਤੀ ਛੇ ਮਹੀਨੇ ਨਹੀਂ ਪੈਂਦੇ, ਬੱਚੇ ਇੱਕ ਦੋ ਆ ਕੇ ਤੇ ਚੱਲ ਇਕਵੰਜਾ ਹਜ਼ਾਰ ਕਰ ਦਿੰਦੇ ਆ।
ਬਿਲਕੁਲ ਜੀ। ਹਾਂਜੀ ਹਾਂਜੀ।
ਕਿਉਂਕਿ ਉਹ ਹਰ ਇੱਕ ਜ਼ਿਮੀਂਦਾਰ ਨੂੰ ਜਾਂ ਆਮ ਸਧਾਰਨ ਬੰਦੇ ਨੂੰ ਘੋੜੀ ਲਿਜਾਣੀ ਬਹੁਤ ਔਖੀ ਆ ਹੋਈ ਫਾਰਮਾਂ ਤੇ ਫਿਰ, ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਆਪਾਂ ਨੂੰ ਜੰਪਾਂ ਦਾ ਕੋਈ ਰੌਲਾ ਹੀ ਨਹੀਂ।
ਬੰਦਾ ਅੱਜ ਘੋੜੀ ਭਰਾ ਕੇ ਲਗਿਆ ਵਾ, ਦਸ ਮਹੀਨੇ ਦੇ ਅੰਦਰ ਅੰਦਰ ਆਪਾਂ ਨੂੰ ਦੱਸ ਦਿਓ ਵੀ ਘੋੜੀ ਨਹੀਂ ਰਹੀ, ਜਾਂ ਪੰਜ ਵਾਰਾਂ ਮੋੜ ਕੇ ਲੈ ਆਵੇ, ਭਾਵੇਂ ਸੱਤ ਵਾਰਾਂ ਮੋੜ ਕੇ ਲੈ ਆਵੇ।
ਠੀਕ ਹੈ ਜੀ।
ਇਹ ਨਾ ਵੀ ਅੱਜ ਘੋੜੀ ਲੈ ਆਂਦੀ, ਮੁੜ ਕੇ ਦਸ ਮਹੀਨੇ ਦੱਸੇ ਨਾ, ਉਦੋਂ ਬਾਅਦ ਜਾ ਕੇ ਗੱਲ ਕਰੇ ਹਨਾ, ਉਹ ਫਿਰ ਸਹੀ ਨਹੀਂ ਗੀ ਅਗਲੇ ਬਾਰੇ ਵੀ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਕੀ ਪਤਾ ਅਗਲਾ ਬੱਚਾ ਲੈ ਕੇ ਬਾਅਦ ਚ ਕਹਿ ਦੇ ਵੀ ਰਹੀ ਨਹੀਂ ਘੋੜੀ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਆਪਾਂ ਨੂੰ ਦਸਾਂ ਮਹੀਨਿਆਂ ਤੋਂ ਅੱਗੋਂ ਅੱਗੋਂ ਜਦੋਂ ਮਰਜ਼ੀ ਦੱਸ ਦਿਓ। ਕਈ ਵਾਰ ਇੱਦਾਂ ਰੁੱਤ ਹੋ ਜਾਂਦੀ ਆ, ਜਿੱਦਾਂ ਹੁਣ ਅਗਲੇ ਮਹੀਨੇ ਤੱਕ ਮਈ ਤੱਕ ਹੀ ਆ, ਉਦੋਂ ਬਾਅਦ ਗਰਮੀ ਹੋ ਗਈ, ਅਗਲਾ ਕੋਈ ਅਪ੍ਰੈਲ 'ਚ ਘੋੜੀ ਕਰਾ ਕੇ ਗਿਆ, ਮਈ ਤੱਕ ਨਹੀਂ ਸਹੀ ਰਹੀ, ਫਿਰ ਅਗਲਾ ਕਹਿੰਦਾ ਮੈਂ ਠੰਡ 'ਚ ਮਿਲਾਊਂਗਾ ਜਾ ਕੇ, ਪੰਜ ਚਾਰ ਮਹੀਨੇ ਪੈ ਗਏ, ਉਹ ਦੱਸ ਦਵੇ ਅਗਲਾ।
ਹਾਂਜੀ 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 ਹਾਂਜੀ। ਉਹ ਦੱਸ ਦੇਵੇ ਜੀ ਵੀ ਹੁਣ ਅੱਗੇ ਮਿਲਾਵਾਂਗੇ, ਦੋ ਚਾਰ ਮਹੀਨੇ ਅੜਕ ਕੇ ਮਿਲਾਵਾਂ।
ਹਾਂ, ਅਕਤੂਬਰ, ਨਵੰਬਰ 'ਚ, ਦਸੰਬਰ 'ਚ, ਨਵੰਬਰ ਤੱਕ ਜਦੋਂ ਮਰਜ਼ੀ ਫੇਰ ਲੈ ਆਵੇ, ਉਸੇ ਫੀਸ 'ਚ ਛੱਡਾਂਗੇ ਆਪਾਂ ਨੂੰ।
ਬਿਲਕੁਲ ਜੀ।
ਇਹ ਨਹੀਂ ਵੀ ਦੁਬਾਰਾ ਫੀਸ ਨਹੀਂ ਲੈਣੀ।
ਅਭੀ ਉੱਥੇ ਇਹ ਨਹੀਂ ਹੈਗਾ।
ਫੋਨ ਕਰੇ, ਫੋਨ ਵੀ ਚੱਕਾਂਗੇ ਜਦੋਂ ਮਰਜ਼ੀ ਕਰੇ।
ਠੀਕ ਹੈ ਜੀ।
ਇਹ ਨਹੀਂ ਵੀ ਆਊਗਾ ਅਗਲੇ ਦਾ ਮਾਣ ਤਾਰ ਵੀ ਹੋਊਗਾ, ਅਤੇ ਇੱਦਾਂ ਨਹੀਂ ਵੀ ਆਪਾਂ ਮੁੜ ਕੇ ਕਹਿਣਾ ਫੋਨ ਨਹੀਂ ਚੱਕਣਾ ਜਾਂ ਘੋੜਾ ਪੈ ਗਿਆ ਜਾਂ ਘੋੜਾ ਠੀਕ ਨਹੀਂ, ਇੱਦਾਂ ਦਾ ਕੋਈ ਵਿਚਾਰ ਨਹੀਂ ਆਪਣਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਜਿੰਨੀ ਵਾਰ ਮਰਜ਼ੀ ਅਗਲਾ ਫੋਨ ਕਰੇ, ਘੋੜੀ ਚੈੱਕ ਕਰਾ ਕੇ ਲਿਆਵੇ। ਜੇ ਘੋੜੀ ਦੇ ਅਗਲੇ ਦੇ ਪ੍ਰੋਬਲਮ ਆ ਤੇ ਘੋੜੀ ਛੱਡ ਵੀ ਦੇਵੇ, ਡਾਕਟਰ ਤੋਂ ਚੈੱਕ ਕਰਾ ਕੇ ਉਹਦਾ ਇਲਾਜ ਕਰਾ ਕੇ ਵੀ ਆਪਾਂ ਅਗਲੇ ਨੂੰ ਮੁੜ ਕੇ ਚੈ ਪਾਸ ਕਰਕੇ ਦੇ ਦਾਂਗੇ ਹਨਾ।
ਹਾਂਜੀ,
ਜੋ ਡਾਕਟਰੀ ਦਾ ਫੀਸ ਆਊਗੀ ਉਹ ਅਗਲਾ ਦੇ ਦੇਵੇ ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ।
ਹਾਂ,
ਤੇ ਬਾਈ ਇਹਦੀ ਹਾਈਟ ਕਿੰਨੀ ਹੋਣੀ ਆ ਜੀ ਰਾਜ ਸੁੰਦਰ ਦੀ?
ਇਹਦੀ ਆਪਣੀ ਤਰੇਹਠ ਤੋਂ ਚੌਂਹਠ ਇੰਚ ਦੇ ਕਰੀਬ।
ਵਿੱਚ ਵਿੱਚ ਹੈ ਜੀ। ਠੀਕ ਹੈ ਜੀ। ਤੇ ਬਾਕੀ ਫਾਰਮ ਦੇ ਉੱਤੇ ਹੋਰ ਵੀ ਦੱਸੋ ਜਿਹੜੇ ਤੁਸੀਂ ਭਰਾਵਾਂ ਨੂੰ ਜਾਨਵਰ ਰੱਖੇ ਵੇ ਆ ਜੀ। ਤੇ ਇੱਕ ਆਪਾਂ ਬਸ਼ੇਰੀ ਬਾਰੇ ਦੱਸ ਦਈਏ ਹਨਾ, ਉਹ ਵੀ ਹੁਣ ਕਾਫੀ ਹੋ ਗਈ ਜਿਹੜੀ ਪਿਛਲੀ ਵਾਰੀ ਤੁਹਾਨੂੰ ਦਿੱਤੀ ਸੀ ਜੀ।
ਹੋਰ ਹਾਂ, ਉਹਦਾ ਹੁਣ ਦੱਸ ਦਿਓ, ਤੇਰੇ ਤੋਂ ਹੀ ਆਈ ਆ।
ਨਹੀਂ ਤੁਸੀਂ ਦੱਸੋ ਜੀ, ਆਪਾਂ ਅੱਜ ਦਿਖਾ ਦਿੰਨੇ ਆ ਭਰਾਵਾਂ ਨੂੰ, ਚੰਗੀ ਸੋਹਣੀ ਤਿਆਰ ਹੁੰਦੀ ਆਉਂਦੀ ਹੈ ਜੀ। ਇੱਕ ਸਾਂਭ ਤੁਸੀਂ ਮੇਰੇ ਹਿਸਾਬ ਨਾਲ ਥੋੜ੍ਹੀ ਜਿਹੀ ਲੋੜ ਤੋਂ ਜ਼ਿਆਦਾ ਕਰੀ ਜਾਂਦੇ ਹੋ।
ਹਾਂ, ਬਾ ਆਪਾਂ ਇੱਦਾਂ ਕਿ ਸੋਚੀਦਾ ਆਪਣੇ ਬੇਅੰਤ ਵੀਰ ਵੀ ਜਿੱਦਾਂ ਜਾਨਵਰ ਰੱਖੇ ਤਾਂ ਸ਼ੌਂਕ ਨਹੀਂ ਆ।
ਹਾਂਜੀ
ਉਹ ਮੈਂ ਸੋਚਦਾ ਹੁੰਦਾ ਕਈ ਵਾਰ ਕੋਈ ਫਾਰਮ ਦੇ ਆਣ ਕੇ ਕਹਵੇ ਨਾ ਉਹ ਰੱਖੇ ਹੈਗੇ ਤਾਂ ਵੀ ਦਾਣੇ ਤੋਂ ਭੁੱਖੇ ਹੀ ਖੜੇ ਆ ਹਨਾ।
ਹਾਂਜੀ ਹਾਂਜੀ
ਤੇ ਆਪਾਂ ਤਾਂ ਦਾਣਾ ਪੂਰਾ ਹੀ ਆ। ਕਈ ਵਾਰ ਮੈਨੂੰ ਅਗਲਾ ਕਹਿੰਦਾ ਥੋੜਾ ਦਾਣਾ ਘੱਟ ਵਾ, ਪਸ਼ੂ ਵੀ ਬਹੁਤ ਜ਼ਿਆਦਾ ਜਾਨਵਰ ਰਾਜੀ ਹੋਈ ਜਾਂਦੇ।
ਹਾਂਜੀ ਹਾਂਜੀ
ਅੱਜ ਤੂੰ ਵੀ ਆਣ ਕੇ ਕਿਹਾ ਬਸ਼ੇਰੀ ਥੋੜੀ ਖੁਰਾਕ ਘੱਟ ਕਰ ਵੀ ਬਹੁਤ ਭਾਰੀ ਹੁੰਦੀ ਜਾਂਦੀ ਹੈ ਨਾ।
ਹਾਂਜੀ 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 ਹਾਂਜੀ।
ਤੇ ਆਪਣਾ ਤਾਂ ਚਾਰ ਪੰਜ ਮਹੀਨੇ ਪਹਿਲਾਂ ਲਿਆਂਦੀ ਬਸ਼ੇਰੀ ਇੰਨੇ ਕੀ,
ਮੇਰਾ ਖਿਆਲ ਹੈ ਜੀ ਮੇਰੇ ਪੂਰਾ ਯਾਦ ਨਹੀਂ, ਬਸ ਇੰਨਾ ਕੁ ਟਾਈਮ ਹੀ ਹੋਇਆ ਹੋਣਾ।
ਮੇਰਾ ਮਾਰਚ ਚੱਲਦਾ, ਇੰਨੇ ਪੰਜ ਕਿ ਛੇ ਮਹੀਨੇ ਹੋਏ ਹੋਣੇ, ਇੰਨੇ ਕੀ ਹੋਏ ਗੁੱਡੂ।
ਹਾਂਜੀ ਹਾਂਜੀ
ਹਾਂ, ਛੇ ਮਹੀਨੇ ਹੋ ਗਏ।
ਆ ਤੇ ਬਸ਼ੇਰੀ ਉਹ ਵੀ ਚਲੋ ਆਪਣੇ ਮਹਾਰਾਣਾ ਡੋਡਾ ਵਾਲਾ ਉਹਦੀ ਬੱਚੀ ਆ, ਤੇ ਮਾਂ ਉਹਦੀ ਹੈਗੀ ਘੱਲਾਂ ਵਾਲੇ ਚੇਤਕ ਦੀ ਆ ਨਾ।
ਹਾਂਜੀ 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 ਹਾਂਜੀ। ਉਹ ਤੇ
ਤੇ ਬਸ਼ੇਰੀ ਆਉਂਦੇ ਸਾਲ ਨੂੰ ਸ਼ੋਆਂ 'ਚ ਖੜੂਗੀ ਤੇ ਕਰਾਂਗੇ ਤਿਆਰ ਆਪਾਂ ਉਹਨੂੰ।
ਹਾਂਜੀ ਹਾਂਜੀ ਬਾਈ ਜੀ।
ਤੇ ਇਹ ਬੱਚੀ ਹੁਣ ਆਪਣੇ ਤੋਂ ਛੋਟੀ ਹੈ, ਤਿਆਰ ਕਰਦੇ ਆ, ਆਉਂਦੇ ਸਾਲ ਨੂੰ ਕਰਾਂਗੇ ਇਹਨੂੰ ਸ਼ੋਆਂ 'ਚ ਖੜੀ, ਦੇਖਾਂਗੇ ਕਰਕੇ ਹਨਾ।
ਹਾਂਜੀ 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 ਬਾਈ ਬਿਲਕੁਲ ਜੀ।
ਹੂੰ, ਬੱਚੀ ਬਾਕੀ ਚੰਗੀ ਤਿਆਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਗੁੱਡੂ ਦੀ ਡਿਊਟੀ ਲਾ ਦਾਂਗੇ ਦੋ ਤਿੰਨ ਮਹੀਨੇ ਪਹਿਲਾਂ ਸ਼ੋਆਂ ਤੋਂ।
ਹਾਂਜੀ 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 ਬਾਈ। ਤੇ ਬਾਕੀ ਭਰਾਵਾਂ ਨੂੰ ਇੰਨਾ ਕੁ ਮੈਂ ਜ਼ਰੂਰ ਦੱਸਣਾ ਚਾਹੁੰਦਾ ਜੀ ਵੀ ਜਦੋਂ ਹਲੇ ਪਹਿਲਾਂ ਇਹਦਾ ਜਨਮ ਹੋਇਆ ਸੀ, ਕੁਛ ਕੁ ਟਾਈਮ ਬਾਅਦ ਹੀ ਤੁਸੀਂ ਦੱਸਤਾ ਸੀਗਾ, ਕਹਿਤਾ ਸੀ ਬਾਈ ਗੁੱਡੂ ਇਹਨਾਂ ਨੇ ਫੋਨ ਕਰਕੇ ਵੀ ਜੇ ਕਦੇ ਹੋਇਆ ਕੋਈ ਵਿਚਾਰ ਤਾਂ ਦੱਸ ਦਿਓ।
ਹਾਂਜੀ ਹਾਂਜੀ। ਵਿਸ਼ਾਲ ਦੱਸ ਦਿਓ।
ਤੇ ਆਪਾਂ ਕਿਸੇ ਬੰਦੇ ਕੋਲੇ ਵੇਚਣ ਦੀ ਗੱਲ ਵੀ ਜ਼ਿਕਰ ਵੀ ਨਹੀਂ ਕਰਿਆ। ਤੇ ਬਾਈ ਨੂੰ ਮੈਂ ਕਿਹਾ ਵੀ ਠੀਕ ਆ ਬਾਈ, ਹੁਣ ਹੈਗਾ ਜੀ ਆਪਣਾ ਵਿਚਾਰ, ਤੇ ਤੁਹਾਨੂੰ ਭੇਜ ਕੇ ਇਹਨਾਂ ਨੇ ਉਦੋਂ ਬਾਅਦ ਚੋਂ ਗੱਲ ਕਰ ਲਈ, ਫਿਰ ਅਸੀਂ ਛੱਡ ਗਏ ਸੀ ਇੱਥੇ।
ਨਹੀਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਬਾਈ।
ਬੇਅੰਤ ਭਾਈ ਇਹ ਆ ਨਾ, ਕਈ ਵਾਰ ਹੁਣ ਇਹ ਬੱਚੀ ਮੇਰੇ ਨਿੱਕਾ ਜਿਹੀ ਜੰਮੀ ਸੀ, ਤੇਰੇ ਤੋਂ ਜਦੋਂ ਜੰਮੀ ਤੋਂ ਫੋਟੋਆਂ ਪਾਈਆਂ, ਦੱਸਿਆ ਵੀ ਸੀ।
ਹਾਂਜੀ ਹਾਂਜੀ ਹਾਂਜੀ
ਵੀ ਇਹਦੇ ਹੁਣ ਮੈਨੂੰ ਮਾਂ ਪਿਓ ਦਾ ਵੀ ਪਤਾ ਵਾ ਹਨਾ, ਤੇ ਕਈ ਬੱਚੇ ਦੱਸਦੇ ਕਿਸੇ ਦੇ ਹੁੰਦੇ ਕਿਸੇ ਦੇ, ਉਹ ਮੈਨੂੰ ਨਹੀਂ ਪਤਾ ਲੱਗਦਾ ਵੀ ਇਹ ਉਹਦਾ ਹੋਊਗਾ ਕਿ ਨਹੀਂ ਹੋਊਗਾ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਉਹ ਜਦੋਂ ਹੁਣ ਬੱਚੀ ਦਾ ਮੈਨੂੰ ਪਤਾ ਸੀ ਉਦੋਂ ਮੈਂ ਕਿਹਾ ਵੀ ਜੇ ਤੇਰਾ ਵਿਚਾਰ ਹੋਇਆ ਤਾਂ ਮੈਨੂੰ ਦੱਸ ਦੀ ਵੀ ਜੇ ਤੂੰ ਰੱਖਣੀ ਆ ਤਾਂ ਤੇਰੀ ਵੱਖਰੀ ਆ।
ਹਾਂਜੀ
ਫਿਰ ਤੈਨੂੰ ਮੈਂ ਦੋ ਤਿੰਨ ਵਾਰ ਕਿਹਾ ਵੀ ਹੁਣ ਬਣਾ ਲਾ ਵਿਚਾਰ, ਤੂੰ ਕਿਹਾ ਜੇ ਵਿਚਾਰ ਬਣਦਾ ਨਹੀਂ।
ਹਾਂਜੀ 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 ਹਾਂਜੀ
ਤੇ ਫਿਰ ਬਾਅਦ ਚ ਤੇਰੀ ਕਾਲ ਆਈ, ਬਾਈ ਕਿੱਦਾਂ ਵਿਚਾਰ ਬਣਦਾ ਵਾ, ਕਿੱਦਾਂ ਕਰਨੀ?
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਵਿਚਾਰ ਬਣਦਾ ਤਾਂ ਕਰ, ਮੈਂ ਤਾਂ ਅੱਗੇ ਤੈਨੂੰ ਕਿਹਾ ਸੀਗਾ।
ਹਾਂਜੀ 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 ਬਿਲਕੁਲ।
ਤੇ ਫਿਰ ਤੂੰ ਆਪ ਹੀ ਛੱਡ ਗਿਆ ਸੀ ਉਦੋਂ, ਤੇ ਛੱਡ ਕੇ ਗਿਆ ਇੱਥੇ।
ਹਾਂਜੀ
ਹੁਣ ਅੱਜ ਤੈਨੂੰ ਚਾਰ ਪੰਜ ਮਹੀਨੇ ਬਾਅਦ ਦੇਖੀ ਹੋਣੀ ਆ।
ਹਾਂਜੀ ਹਾਂਜੀ ਹਾਂਜੀ
ਤੇ ਬੱਚੀ ਚੰਗੀ ਤਿਆਰ ਹੋਈ ਅੱਗੇ ਨਾਲ,
ਹਾਂਜੀ, ਸੋਹਣੀ ਤਿਆਰ ਹੋਈ ਹੈ ਜੀ। ਤੇ ਬਾਕੀ ਮੈਨੂੰ ਇੱਕ ਗੱਲ ਦੇਖ ਕੇ ਅੱਜ ਬਹੁਤ ਖੁਸ਼ੀ ਹੋਈ ਜੀ, ਜਿਵੇਂ ਚਲੋ ਤੁਸੀਂ ਆਪ ਬਾਹਰ ਰਹਿੰਦੇ ਹੋ ਤੇ ਫਿਰ ਵੀ ਪਿੱਛੇ ਜਿਵੇਂ ਵੱਡੇ ਬਾਈ ਜੀ ਆ, ਇਹ ਵੀ ਚੰਗੇ ਤਰੀਕੇ ਨਾਲ ਸਾਂਭਦੇ ਆ, ਜਾਂ ਆਪਣਾ ਮੁੰਡਾ ਜਿਹੜਾ ਗੁੱਡੂ ਸਾਂਭਣ ਵਾਲਾ ਜੀ ਫਾਰਮ ਦੇ ਉੱਤੇ, ਤੇ ਉਹ ਬੰਦੇ ਨੂੰ ਚੰਗੀ ਜਾਂਚ ਆ ਜੀ, ਵਧੀਆ ਖਿਡਾਰੀ ਬੰਦਾ ਤੇ ਸਾਂਭਦਾ ਕਰਦਾ ਬਹੁਤ ਆ।
ਤੇ ਵਧੀਆ ਬਸ਼ੇਰੀ। ਹਾਂ ਹਾਂ ਗੁੱਡੂ ਉਹ ਬਹੁਤ ਸਾਂਭਦਾ, ਬਹੁਤ ਦੇਖਭਾਲ ਕਰਦਾ ਉਹ।
ਜਾਨਵਰ ਸਾਰੇ ਹੀ ਤਿਆਰ ਆ, ਕੋਈ ਐ ਨਹੀਂ ਹੈਗਾ ਨਹੀਂ ਗੁੱਡੂ ਬਾਈ ਜਿਵੇਂ ਬੰਦਾ ਬਾਹਰ ਹੁੰਦਾ ਆਪ ਫੋਨ ਤੇ ਕੰਮ ਕਰਾਉਣੇ ਆ ਤਾਂ ਦੇਖਦੇ ਆ ਵੀ ਬੰਦਾ ਜ਼ਿੰਮੇਵਾਰੀ ਨਹੀਂ ਸਮਝਦਾ, ਜਾਨਵਰ ਲਿੱਸੇ ਹੋ ਜਾਂਦੇ ਆ, ਬਿਮਾਰ ਠਮਾਰ ਹੋ ਜਾਂਦੇ ਆ, ਪਰ ਸਾਂਭ ਪੂਰੀ ਚੰਗੀ ਆ ਸਾਰੇ ਜਾਨਵਰਾਂ, ਕੋਈ ਵੀ ਜਾਨਵਰ ਐ ਨਹੀਂ ਹੈਗਾ ਵੀ ਟੁੱਟਿਆ ਜਾਂ ਥੱਕਿਆ ਖੜਾ ਹਨਾ।
ਹਾਂ ਬਿਲਕੁਲ ਬਿਲਕੁਲ। ਹਾਂਜੀ, ਸਹੀ। ਪੂਰੀ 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 ਸਾਂਭ ਜੀ ਨਿਗਰਾਨੀ।
ਉਹ ਬੇਅੰਤ ਵੀਰ ਸਵੇਰੇ ਪੰਜ ਸਾਢੇ ਪੰਜ ਕੁ ਉੱਠ ਪੈਂਦਾ ਵਾ, ਉੱਠ ਕੇ ਉਹਦਾ ਦਾਣਾ ਤਿਆਰ ਹੁੰਦਾ ਵਾ।
ਹਾਂਜੀ ਹਾਂਜੀ
ਸਵੇਰੇ ਤਕਰੀਬਨ ਛੇ ਕੁ ਵਜੇ ਨੂੰ ਦਾਣਾ ਦੂਣਾ ਸਾਰਾ ਪਾ ਦਿੰਦਾ, ਫੇਰ ਸਫਾਈ, ਉਸ ਤੋਂ ਬਾਅਦ ਉਹਨੇ ਚਾਹ ਪਾਣੀ ਪੀ ਕੇ ਖਰਖਰਾ ਫੇਰਨਾ।
ਹਾਂਜੀ ਹਾਂਜੀ
ਕੱਲਾ ਕੱਲਾ ਘੋੜਾ ਪਹਿਲੋਂ ਸਵੇਰੇ ਉਹਨੇ ਉੱਠ ਕੇ ਰਿੰਗ 'ਚ ਛੱਡ ਦੇਣਾ, ਰਿੰਗ 'ਚ ਛੱਡ ਕੇ ਤੇ ਫਿਰ ਉਹਨਾਂ ਨੂੰ ਬੰਨ੍ਹ ਕੇ ਦਾਣਾ ਪਾਣੀ ਖਾ ਲੈਣਾ। ਬਾਅਦ ਵਿੱਚ ਫਿਰ ਘੋੜੀਆਂ ਤੇ ਬਸ਼ੇਰੀਆਂ ਉਹ ਇਕੱਠੀਆਂ ਪੰਜੇ ਚਾਰੇ ਵਿੱਚ ਛੱਡ ਦੇਣੀਆਂ ਰਿੰਗ ਦੇ, ਫਿਰ ਘੁੰਮਦੀਆਂ ਰਹਿੰਦੀਆਂ ਦੋ ਚਾਰ ਘੰਟੇ।
ਹਾਂਜੀ
ਫਿਰ ਬਾਅਦ 'ਚ ਪਾਣੀ ਢਾਹ ਕੇ ਉਹਨਾਂ ਨੂੰ ਨਲਾ ਕੇ ਖਰਖਰਾ ਫੇਰ ਕੇ ਸਭ ਨਲਾ ਕੇ ਤਕਰੀਬਨ ਫੇਰ ਬੰਦ ਅੰਦਰ।
ਹਾਂਜੀ ਠੀਕ ਹੈ ਜੀ।
ਸੇਵਾ ਬਹੁਤ ਕਰਦਾ ਉਹ, ਮਨ ਲਾ ਕੇ ਕਰਦਾ।
ਹਾਂਜੀ
ਇੱਦਾਂ ਨਹੀਂ ਵੀ ਕਈਆਂ ਨੂੰ ਤਾਂ ਕਹਿ ਕਹਿ ਕੇ ਕਰਾਈਦਾ, ਉਹ ਆਪਣੇ ਆਪ ਹੀ ਕਈ ਵਾਰ ਕਹਿ ਦਈਦਾ ਨਹੀਂ, ਉਹ ਕਹਿੰਦਾ ਹੁੰਦਾ ਨਲਾ ਦਿੰਦਾ ਵਾਂ।
ਹਾਂ ਸਹੀ ਹੈ।
ਵੀ ਮੁੜ ਕੇ ਆਇਆ ਚੰਗੀ ਤਰ੍ਹਾਂ, ਗਰਮੀ ਚੋਂ ਆਈਆਂ ਹੁਣ ਹਨਾ, ਤੇ ਤਕਰੀਬਨ ਆਲਮੋਸਟ ਉਹ ਰੋਜ਼ ਹੀ ਨਲਾ ਦਿੰਦਾ, ਕਿਤੇ ਭਾਵੇਂ ਨਾਗਾ ਪਾਵੇ ਕੋਈ ਬੱਤੀ ਇੱਦਾਂ ਨਾ ਹੋਵੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਦੇਖਭਾਲ ਵਧੀਆ ਕਰਦਾ ਵਾ। ਇੱਕ ਵਾਰ ਚੀਜ਼ ਦੱਸ ਦੋ ਫਿਰ ਉਹਨੂੰ ਨੋਟ ਕਰ ਲੈਂਦਾ ਵਾ, ਤੇ ਫਿਰ ਉਸੇ ਹਿਸਾਬ ਨਾਲ ਕਰਦਾ ਰਹਿੰਦਾ ਵਾ।
ਹਾਂਜੀ। ਤੇ ਬਾਈ ਜਿਹੜਾ ਇਹ ਅਲੀਜੇ ਵਾਲਾ ਮਾਰਵਾੜੀ ਵਛੇਰਾ ਲਿਆਂਦਾ ਜੀ ਆਪਾਂ, ਇਹ ਕਿੰਨਾ ਕੁ ਟਾਈਮ ਪਹਿਲਾਂ ਲਿਆ ਜੀ?
ਹਾਂ ਹਾਂ ਇਹ ਮੈਨੂੰ ਮੈਂ ਤਾਂ ਆਪਣੇ ਦੋ ਢਾਈ ਮਹੀਨੇ ਕੀ ਹੋਏ, ਇੰਨੇ ਕੀ ਹੋਏ ਲਿਆਂਦੇ ਨੂੰ ਹਜੇ।
ਅੱਛਾ ਜੀ।
ਹਾਂ ਤਿੰਨ ਕੁ ਹੋ ਗਏ ਹੋਣਗੇ, ਦੋ ਦੋ ਇੰਨੇ ਕੀ ਹੋਏ ਲਿਆਂਦੇ ਨੂੰ।
ਠੀਕ ਹੈ ਜੀ, ਠੀਕ ਹੈ। ਇਹ ਕਿਹੜੀ ਸਾਈਡੋਂ ਲਿਆ ਸੀਗਾ ਜੀ ਆਪ?
ਹਾਂ ਤਾਂ ਤਿੰਨ ਕੀ ਲਿਆਂਦੇ ਹੋਏ ਨੂੰ, ਆਹ ਤੀਹ ਦਸੰਬਰ ਨੂੰ ਲਿਆਂਦਾ, ਤੀਹ ਨੂੰ ਕੋਈ ਇਕੱਤੀ ਦਸੰਬਰ ਨੂੰ ਲਿਆਂਦਾ ਚੌਵੀ ਚ, ਤੇ ਮਾਰਚ ਜਾਂਦਾ ਤਿੰਨ ਕੁ ਮਹੀਨੇ ਹੋਏ ਆ।
ਠੀਕ ਹੈ ਜੀ।
ਇਹ ਆਪਾਂ ਜਲਵਰ ਸੇ ਜਲੌਰ ਜ਼ਿਲ੍ਹੇ ਤੋਂ ਲਿਆਂਦਾ ਵਾ, ਉਹ ਵੀ ਆਪਣਾ ਕਿਸਾਨ ਹੀ ਸੀਗਾ।
ਜੈ ਅੱਛਾ ਜੀ। ਹਾਂਜੀ
ਤੇ ਉਹ ਤਕਰੀਬਨ ਇੱਕ ਦੋ ਘੋੜੀਆਂ ਰੱਖਦਾ ਵਾ, ਦੋ ਤੋਂ ਡਾਇਰੈਕਟ ਹੀ ਉਹਦੇ ਲੀਜੇ ਤੋਂ ਹੀ।
ਹਾਂਜੀ।
ਤੇ ਇਹ ਦੇਖਿਆ ਸੀ ਅਸਲ 'ਚ ਬੱਚਾ ਪੁਸ਼ਕਰ ਮੇਲੇ 'ਚ, ਉੱਥੇ ਉਹਨਾਂ ਸ਼ੋਅ 'ਚ ਲਾਇਆ ਸੀ, ਤੇ ਸੱਠ ਬੱਚੇ ਆਏ ਸੀਗੇ ਸ਼ੋਅ ਦੇ ਵਿੱਚ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਉਹਨਾਂ ਨੇ ਨਾਮ ਪੰਜਾਂ ਦੇ ਕੱਢੇ ਸੀ ਉੱਦਾਂ, ਤੇ ਇਹ ਸੱਠਾਂ ਵਿੱਚੋਂ ਦਸਾਂ 'ਚ ਖੜਾ ਸੀ।
ਹਾਂਜੀ। ਹਾਂਜੀ।
ਉਹਨਾਂ ਪੰਜ ਨਾਮ ਕੱਢੇ, ਹੁਣ ਪੰਜਾਂ ਤੋਂ ਮਗਰਲੇ ਦਸਾਂ 'ਚ ਪਤਾ ਨਹੀਂ ਕਿਹੜੇ ਨੰਬਰ ਤੇ ਹੋਊਗਾ।
ਠੀਕ ਹੈ ਜੀ।
ਉਹਨਾਂ ਨਾਮ ਪੰਜ ਹੀ ਕੱਢੇ ਸੀ ਤੇ ਸੱਠਾਂ 'ਚੋਂ ਦਸਾਂ 'ਚ ਖੜਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਫਿਰ ਮੈਂ ਬੱਚਾ ਇਹ ਦੇਖਿਆ, ਨਿਗਾਹ 'ਚ ਕੀਤਾ, ਫਿਰ ਉਹਨਾਂ ਦਾ ਫੋਨ ਲੱਭ ਕੇ ਫਿਰ ਉਹਨਾਂ ਨਾਲ ਗੱਲ ਕਰਕੇ ਉਹਨਾਂ ਤੋਂ ਬੱਚਾ ਹੋਰ ਵੀ ਮੰਗਦੇ ਸੀ ਕਈ।
ਹਾਂਜੀ।
ਤੇ ਫਿਰ ਮੈਂ ਕਿਹਾ ਤੁਸੀਂ ਬੱਚਾ ਸਾਨੂੰ ਪੰਜਾਬ 'ਚ ਦੇ ਦਿਓ ਵਧੀਆ। ਫਿਰ ਉਹਨਾਂ ਆਪਾਂ ਨੂੰ ਦੇ ਦਿੱਤਾ, ਬੜੇ ਮਾਣ ਨਾਲ ਦਿੱਤਾ। ਉਹ ਆਪ ਛੱਡ ਕੇ ਗਿਆ ਇੱਥੇ।
ਅੱਛਾ ਜੀ।
ਹਾਂ, ਉਹ ਕਹਿੰਦੇ ਅਸੀਂ ਆਪ ਛੱਡ ਕੇ ਆਉਣਾ, ਨਾਲੇ ਫਾਰਮ ਦੇਖ ਕੇ ਨਾਲੇ ਪੰਜਾਬ ਦੇਖ ਕੇ ਆਉਂਦੇ।
ਠੀਕ ਹੈ ਜੀ।
ਉਹ ਗੱਡੀ ਦੇ ਨਾਲ ਆਪ ਆਏ, ਛੱਡ ਕੇ ਇੱਥੇ ਮੇਰੇ ਤੋਂ ਇੱਕ ਦਿਨ ਰਹਿ ਕੇ ਗਏ।
ਹਾਂਜੀ।
ਤੇ ਹੁਣ ਵੀ ਮੈਂ ਬਲੋਤਰੇ ਮੇਲੇ ਗਿਆ ਹੈਗਾ ਆ ਦੋ ਦਿਨ ਪਹਿਲੋਂ, ਕੱਲ੍ਹ ਹੀ ਆਇਆ।
ਹਾਂਜੀ।
ਤੇ ਉੱਥੇ ਉਹ ਆਏ ਸੀਗੇ, ਮੈਨੂੰ ਮਿਲ ਕੇ ਗਏ, ਬਹੁਤ ਵਧੀਆ ਮਾਣ ਕਰਦੇ ਬੰਦੇ ਵੀ।
ਠੀਕ ਹੈ ਜੀ। ਤੇ ਬਾਈ ਇਹ ਕਿੰਨੇ ਮਹੀਨਿਆਂ ਦਾ ਹੋ ਗਿਆ ਹੋਣਾ ਜੀ?
ਹਾਂ, ਇਹ ਕੋਈ ਹੋ ਗਿਆ ਸਤਾਰਾਂ ਅਠਾਰਾਂ ਮਹੀਨੇ ਦਾ ਹੋ ਗਿਆ ਇਹ।
ਵੈਸੇ ਮਜ਼ਬੂਤ ਤੇ ਖੁੱਲ੍ਹਾ ਬਹੁਤ ਆ ਹਨਾ ਜੀ, ਬਾਡੀ ਬੂਡੀ ਦਾ।
ਹਾਂ, ਆਪਣੇ ਪੇ ਵਰਗਾ ਹੀ ਆ, ਬਾਡੀ ਉੱਦਾਂ ਦੀ ਬਣਾਉ ਲੀਜਾ ਘੋੜੇ ਵਰਗੀ।
ਹਾਂ, ਜਿਵੇਂ ਦਿਲਬਾਗ ਦੀ ਮੇਨ ਨਿਸ਼ਾਨੀ ਉਹਦੇ ਅੱਗੇ ਬੱਚਿਆਂ ਦੀ ਕੀ ਆਉਂਦੀ ਆ, ਪੁੜਾ ਪਾੜਾ ਭਾਰੀ ਆਉਂਦਾ ਜੀ, ਉਹੀ ਸਾਰਾ ਉਸ ਲੋ।
ਹਾਂ, ਬਹੁਤ ਭਾਰਾ ਆਉਂਦਾ ਵਾ, ਕਿਉਂਕਿ ਉਹਦਾ ਪਟਾ ਵੀ ਬਿਲਕੁਲ ਲੀਜੇ ਘੋੜੇ ਵਰਗਾ ਪਟਾ ਵਾ।
ਹਾਂਜੀ।
ਇੱਕ ਪੈਰ ਚਿੱਟਾ ਵਾ ਤੇ ਲੀਜੇ ਘੋੜੇ ਦਾ ਵੀ ਦੇਖੋ ਯਾਰ ਪੂਰਾ ਪਟਾ ਇਦਾਂ ਦਾ ਹੀ ਆ, ਉਹਦਾ ਭੁਲੇਖਾ ਹੀ ਪਾਉਂਦਾ ਵਾ ਇਹ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂ
ਤੇ ਬਾਈ ਮਾਂ ਵੀ ਫਿਰ ਇਹਦੀ ਦੇਖੀ ਹੋਣੀ ਆ ਤੁਸੀਂ ਹਨਾ?
ਹਾਂ, ਮਾਂ ਵੀ ਦੇਖੀ ਆ, ਮਾਂ ਵੀ ਉਹਨੇ ਖਰੇ ਕਿਹੜੀ ਲਾਈਨ ਦੀ ਗਿਆ, ਮੈਨੂੰ ਚੇਤਾ ਭੁੱਲ ਗਿਆ ਉਹਦਾ।
ਠੀਕ ਹੈ ਜੀ।
ਤੇ ਮਾਂ ਦੇ ਵੀ ਪਟਾ ਵਾ, ਤੇ ਉਹਦੇ ਪੈਰ ਨਹੀਂ ਕੋਈ ਵੀ ਚਿੱਟਾ, ਪਟਾ ਹੀ ਆ, ਮੱਥੇ ਪਟਾ ਹੀ ਆ ਉਹਦੇ, ਕੰਨਾਂ ਦੀ ਕੁੰਡੀ।
ਹਾਂਜੀ। ਠੀਕ ਹੈ ਜੀ।
ਹਾਂ
ਤੇ ਬਾਈ ਫਿਰ ਇਹ ਵੀ ਗਾਹਾਂ ਤਿਆਰ ਕਰਨ ਨੂੰ ਲਿਆਂਦਾ ਜਾਂ ਵੇਚਣ ਵੁਚਣ?
ਹਾਂ, ਇਹ ਤਿਆਰ ਕਰਨ ਨੂੰ ਲਿਆਂਦਾ, ਨਹੀਂ ਆਪਾਂ ਦੇਣਾ ਨਹੀਂ, ਸ਼ੌਂਕ ਨਾਲ ਤਿਆਰ ਕਰਨ ਨੂੰ ਲਿਆਂਦਾ।
ਠੀਕ ਹੈ ਜੀ।
ਲੀਜਾ ਘੋੜਾ ਵੀ ਬਹੁਤ ਵਧੀਆ ਸੀ, ਮੈਂ ਦੇਖਦਾ ਸੀ ਉਹਨਾਂ ਦੇ, ਉਹ ਮੰਗਲ ਸਿੰਘ ਤੋਂ ਹੀ, ਤੇ ਉਹਦੀ ਉਹ ਐਕਸਪਾਇਰ ਹੋ ਗਿਆ, ਤਾਂ ਮੈਂ ਦੇਖਦਾ ਸੀ ਉਹ ਵੀ ਘੋੜਾ ਬਹੁਤ ਵਧੀਆ।
ਹਾਂਜੀ। ਉਹ ਐਕਸਪਾਇਰ ਹੋ ਗਏ ਜੀ ਵਿਚਾਰੇ।
ਮੈਂ ਚਾਹੁੰਦਾ ਹੁੰਦਾ ਕਿ ਇਹਦਾ ਕੋਈ ਬੱਚਾ ਦੇਖੀਏ, ਇਹ ਤਾਂ ਅਚਾਨਕ ਹੀ ਇਹ ਵੀ ਮਿਲ ਗਿਆ ਕੁਦਰਤੀ, ਕੋਈ ਮੇਰਾ ਮੂਡ ਨਹੀਂ ਸੀ ਵੀ ਜਿੱਦਾਂ ਵੀ ਇਹ, ਮਗਰ ਇਹ ਤਾਂ ਉੱਥੇ ਮਿਲ ਗਿਆ।
ਹੂੰ। ਠੀਕ ਹੈ ਜੀ, ਕੁਦਰਤੀ। ਹਾਂਜੀ।
ਉੱਥੋਂ ਮੈਨੂੰ ਪਤਾ ਲੱਗਾ ਜਦੋਂ ਮੈਂ ਸ਼ਕਲ ਦੇਖੀ, ਮੈਂ ਕਿਹਾ ਲੀਜੇ ਨਾਲ ਮਿਲਦੀ। ਮੈਂ ਕਾਲ ਕੀਤੀ, ਮੈਂ ਕਿਹਾ ਕਿਹੜੇ ਘੋੜੇ ਦਾ ਇਹ? ਲੀਜੇ ਦਾ। ਫਿਰ ਮੇਰਾ ਮਨ ਕਰਿਆ, ਫਿਰ ਉਹਨਾਂ ਨਾਲ ਗੱਲ ਚਲਾ ਲਈ, ਮੈਂ ਕਿਹਾ ਵੀ ਇਹ ਬੱਚਾ ਦੇ ਦਿਓ ਮੈਨੂੰ। ਫਿਰ ਘੱਟ ਤੋਂ ਘੱਟ ਮੈਨੂੰ ਮਹੀਨਾ ਗੱਲ ਚੱਲਦੀ ਰਹੀ ਉਹਨੂੰ, ਡੇਢ ਡੇਢ ਮਹੀਨੇ ਬਾਅਦ ਜਾ ਕੇ ਗੱਲ ਬਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਬਾਈ ਜਿਵੇਂ ਨਾਲ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਜਾਨਵਰ ਬਾਅਦ ਚੋਂ ਆਏ ਆਪਣੇ ਕੋਲੇ, ਤੋਰੇ ਵਾਲੇ ਜਾਨਵਰਾਂ ਦਾ ਤੁਹਾਨੂੰ ਪਹਿਲਾਂ ਤੋਂ ਹੀ ਸ਼ੌਂਕ ਆ ਹਨਾ ਜੀ?
ਹਾਂ, ਤੋਰੇ ਵਾਲਾ ਪਹਿਲਾਂ ਤੋਂ ਹੀ ਆ।
ਤੇ ਕੰਪੀਟੀਸ਼ਨਾਂ ਦੇ ਵਿੱਚ ਜਾਂਦੇ ਹੀ ਰਹਿੰਦੇ ਆ ਘੋੜੇ ਆਪਣੇ।
ਹਾਂ, ਉਹ ਇੱਕ ਘੋੜਾ ਆਪਣਾ ਤੋਂ ਹੈਗਾ ਸਿੰਧੀ, ਉਹ ਲੈ ਜਾਂਦੇ ਕੰਪੀਟੀਸ਼ਨਾਂ 'ਚ।
ਹਾਂਜੀ।
ਉਹ ਵੀ ਇਹਨੇ ਗੁੱਡੂ ਨੇ ਦਵਾਇਆ ਪਿਛਲੇ ਸਾਲ, ਉਹਨੂੰ ਵੀ ਡੇਢ ਕੁ ਸਾਲ ਹੀ ਹੋਇਆ ਇਹਨੂੰ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਵਧੀਆ ਘੋੜਾ ਤੁਰਦਾ ਉਹ, ਪਹਿਲੇ ਤਿੰਨਾਂ ਨੰਬਰਾਂ 'ਚ ਹੀ ਰਹਿੰਦਾ ਉਹ ਵੀ।
ਠੀਕ ਹੈ ਜੀ।
ਹਾਂ, ਪਿਛਲੇ ਸਾਲ ਦਾ ਕਾਫੀ ਉਹਨੇ ਆਪਣਾ ਨਾਮ ਬਣਾਇਆ ਉਸ ਘੋੜੇ ਨੇ ਵੀ, ਵਧੀਆ ਤੁਰਦਾ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਮੰਨ ਲਓ ਵੀ ਕੀ ਸੋਚਿਆ ਤੁਸੀਂ ਇਹਨਾਂ ਦਾ ਅੱਗੇ ਘੋੜਿਆਂ ਨੂੰ ਲੈ ਕੇ, ਵੀ ਮਾਰਵਾੜੀ ਜਾਂ ਨੁਕਰੇ ਦੋਨੇ ਪਾਸੇ ਹੀ ਰੱਖਣਾ ਸਿਸਟਮ ਰਲਮਾ?
ਦੋਨੇ ਪਾਸੇ ਰੱਖਾਂਗਾ, ਆਪਾਂ ਨੂੰ ਸ਼ੌਂਕ ਹੀ ਆ, ਜਾਂ ਆਪਣਾ ਨੁਕਰੇ ਵੀ ਰੱਖ ਲਏ, ਨੁਕਰੇ ਵੀ, ਕਿਉਂਕਿ ਮੇਰੇ ਲਾਗੇ ਇੰਨੇ ਹੈ ਨਹੀਂ ਕਿ ਜਾਨਵਰ, ਤੇ ਘੋੜੇ ਕਦੇ ਵੀ ਲਾਗੇ ਇੰਨੇ ਹੈ ਨਹੀਂ ਕਿ ਹੁਣ ਜਿੱਦਾਂ ਨਵੇਂ ਆ ਸਾਰੇ, ਇਹਨਾਂ ਨੇ ਵੀ ਦੇਖਦੇ ਆ ਮੇਰੇ ਫਰੈਂਡ ਵੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਬਾਕੀ ਤੇ ਸਾਡੇ ਗੁਰਦੁਆਰਾ ਨਾਲ ਆ, ਇੱਥੇ ਪ੍ਰੋਗਰਾਮ ਹੁੰਦਾ, ਜਦੋਂ ਬੱਚੇ ਆਉਂਦੇ ਉਹ ਗੁਰਦੁਆਰੇ ਵੱਲ ਘੱਟ ਮੱਥਾ ਟੇਕ ਕੇ ਤੇ ਜਦ ਨੂੰ ਇੱਧਰ ਘੋੜਿਆਂ ਲਾਣ ਕੇ ਬਹੁਤ ਫੋਟੋਆਂ ਖਿਚਾਉਂਦੇ ਬਹੁਤ ਸ਼ੌਂਕ ਨਾਲ।
ਹਾਂਜੀ।
ਤੇ ਨੁਕਰੇ ਬੱਚਿਆਂ ਨੂੰ ਬੜਾ ਪਿਆਰ ਕਰਦੇ ਆ ਬੱਚੇ ਜਿੱਦਾਂ ਦੇਖਦੇ ਆ।
ਹਾਂ, ਇਹ ਕੁਦਰਤੀ ਗੱਲ ਆ ਜੀ, ਬੱਚੇ ਥੋੜ੍ਹਾ ਜਿਹਾ ਨੁਕਰੇ ਕੰਨੀ ਵੱਧ ਜਾਂਦੇ ਹਨ।
ਆਹੋ, ਤੇ ਉਹ ਪੁੱਛਦੇ ਰਹਿੰਦੇ। ਤੇ ਹੁਣ ਨੁਕਰਾ ਹੀ ਘੋੜਾ ਲੈ ਆਂਦਾ, ਹੁਣ ਦੇਖਾਂ ਕੋਈ ਨੁਕਰੀ ਘੋੜੀ ਹੋਰ ਕੋਈ ਨਿਗਾਹ 'ਚ ਹੋਈ ਤੇ ਬੈਠ ਕੇ ਕੋਈ ਉਹ ਵੀ ਲਿਆਵਾਂਗੇ ਹੋਰ, ਹਨਾ।
ਹਾਂਜੀ। ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਤੇ
ਤੇ ਦੋਸਤੋ, ਜਿਵੇਂ ਬਾਈ ਜੀ ਨੇ ਸਾਰੀ ਗੱਲਬਾਤ ਦੋਨਾਂ ਘੋੜਿਆਂ ਦੀ ਸਟੱਡ ਸਰਵਿਸ ਬਾਰੇ ਦੱਸਤੀ ਆ। ਜਿਹੜੇ ਨੁਕਰੇ ਘੋੜੇ ਦੀ ਸਟੱਡ ਸਰਵਿਸ ਦੀ ਫੀਸ ਆ ਪੱਚੀ ਹਜ਼ਾਰ ਰੁਪਈਆ ਰੱਖੀ ਗਈ ਆ, ਤੇ ਬਾਕੀ ਜਿਹੜਾ ਦੂਸਰਾ ਘੋੜਾ ਗਾ ਅਤੀ ਸੁੰਦਰ ਘੋੜੇ ਦਾ ਬੱਚਾ, ਉਹਦੀ ਫੀਸ ਆ ਜਿਹੜੀ ਇੱਕੀ ਹਜ਼ਾਰ ਰੁਪਈਆ ਰੱਖੀ ਆ। ਬਹੁਤ ਸੋਹਣੇ ਰਿਜ਼ਲਟ ਆਏ ਆ, ਮਾਰਕਿੰਗ ਪੱਖੋਂ ਵੀ ਘੋੜਾ ਬਹੁਤ ਜ਼ਿਆਦਾ ਚੰਗਾ ਗਾ। ਸੋ ਫੀਸ ਦੋਨਾਂ ਘੋੜਿਆਂ ਦੀ ਬੜੀ ਜਾਇਜ਼ ਰੱਖੀ ਆ ਬਾਈ ਜੀ ਹੁਣਾਂ ਨੇ। ਸੋ ਸਟੱਡ ਸਰਵਿਸ ਲੈਣ ਵਾਸਤੇ ਬਾਈ ਜੀ ਨੂੰ ਜਦੋਂ ਤੁਸੀਂ ਮਰਜ਼ੀ ਕਾਲ ਕਰ ਲਿਓ। ਆਪਾਂ ਦੋਨੇ ਨੰਬਰ ਅਵਤਾਰ ਸਿੰਘ ਜੀ ਦਾ ਤੇ ਸਰਜੀਤ ਸਿੰਘ ਜੀ ਦਾ ਪਾ ਦਿਆਂਗੇ ਵੀਡੀਓ ਦੇ ਵਿੱਚ ਉੱਤੇ। ਸੋ ਬੇਝਿਜਕ ਹੋ ਕੇ ਤੁਸੀਂ ਫੋਨ ਕਾਲ ਕਰ ਸਕਦੇ ਹੋ। ਬਾਕੀ ਇੱਥੇ ਜਿਹੜਾ ਇਹਨਾਂ ਦੀ ਰਿਹਾਇਸ਼ ਤੇ ਮਾਹੌਲ ਹੈਗਾ ਬਹੁਤ ਖੁੱਲ੍ਹਾ ਡੁੱਲਾ, ਆਸੇ-ਪਾਸੇ ਇਹਨਾਂ ਦੀ ਜਿਹੜੀ ਢਾਣੀ ਆ ਖੇਤ ਦੇ ਵਿੱਚ ਬੈਠੇ ਆ ਇਹ, ਤੇ ਇੱਥੇ ਕੋਈ ਸਾਂਭਣ ਕਰਨ ਦਾ ਜਾਂ ਰੱਖਣ ਰਖਾਉਣ ਦਾ ਘੋੜੀਆਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਈ ਜੀ ਨੂੰ ਕਾਲ ਕਰਕੇ ਤੁਸੀਂ ਸਟੱਡ ਸਰਵਿਸ ਲੈ ਸਕਦੇ ਹੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।